ਤਾਂ ਕਰਕੇ ਨੌਕਰੀ ਤੋਂ ਕੱਢ ਦਿੱਤਾ ਗਿਆ ਕਿ ਤੁਹਾਨੂੰ akali dal ਵਾਲਿਆਂ ਨੇ ਇਸਤਰੀ ਵਿੰਗ ਦਾ ਪ੍ਰਧਾਨ ਲਾਤਾ?
ਪੰਜਾਬੀ 'ਚ ਇੱਕ ਕਹਾਵਤ ਹੈ, ਮੱਚ ਸੜ ਜਾਣਾ।
ਹੂੰ
ਫਿਰ ਤਾਂ ਬਲਜੀਤ ਕੌਰ ਤਾਂ ਫਿਰ ਮੱਚ ਸੜ ਹੀ ਗਈ ਨਾ ਵੀ ਇਹ ਬਣ ਕੀ ਗਿਆ।
ਕਿ akali dal ਨੂੰ ਵੋਟ ਕਿਵੇਂ ਪੈ ਜੂ? ਲੋਕ ਹਲੇ ਬਹਿਬਲ ਕਲਾਂ, ਬਰਗਾੜੀ, ਬੇਅਦਬੀ ਨਹੀਂ ਭੁੱਲੇ।
ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਮੈਂ ਤਿੰਨ ਵਾਰ ਜੇਲ੍ਹ ਗਈ ਹਾਂ, ਪਰ ਬਲਜੀਤ ਕੌਰ ਦਾ ਫਰਮਾਨ ਸੀ ਵੀ ਇਹਨੂੰ ਕੱਢਣਾ ਹੀ ਕੱਢਣਾ।
ਜੀ। ਤੁਹਾਨੂੰ ਕੋਈ ਥ੍ਰੈਟ ਹੈ? ਤੁਹਾਡੇ ਕਾਫੀ ਇੱਥੇ ਮੈਂ ਦੇਖਿਆ ਸਿਕਿਉਰਿਟੀ ਵਿੱਚ ਜਿਹੜੇ ਵਿਅਕਤੀ ਨੇ ਉਹ।
ਜਾਂ ਤਾਂ ਇਹਨਾਂ ਨੂੰ ਇਹਨਾਂ ਤੇ ਕੋਈ ਕੇਸ ਪਾ ਦਿਓ, ਜਿਹੜਾ ਕੁਝ ਵੀ ਤੁਸੀਂ ਨੁਕਸਾਨ ਕਰ ਸਕਦੇ ਹੋ ਕਰ ਦਿਓ, ਜਾਂ ਮਰਵਾ ਦਿਓ। ਚੂਹੇ ਦੇ ਹੱਥ ਹਲਦੀ ਦੀ ਗੰਢੀ ਆ ਗਈ ਤੇ ਪੰਸਾਰੀ ਬਣ ਕੇ ਬਹਿ ਗਿਆ।
ਹੂੰ ਜੀ।
ਇਹ ਉਹ ਹੈ, ਉਹ ਲੋਕ ਹੈ ਇਹ। ਦੇਖੋ, ਇਹਨਾਂ ਨੇ ਜਿਹੜੀ ਦੁਸ਼ਮਣੀ ਲਈ ਹੈ ਨਾ, ਨਿੱਜੀ ਪੱਧਰ ਤੇ ਲਈ ਹੈ। ਸਾਡੇ ਮੁੱਖ ਮੰਤਰੀ ਆ, ਉਹ ਵੀ ਕਿਸੇ ਨਾਲ ਨਿੱਜੀ ਹੋ ਕੇ ਲੜਦੇ।
ਕਿੱਥੇ ਕਿੱਥੇ ਇਹ ਘਪਲਾ ਹੋ ਰਿਹਾ ਆਂਗਣਵਾੜੀ ਵਿੱਚ? ਕੋਈ ਕੋਈ ਸਬੂਤ ਵੀ ਹੋਣਗੇ ਤੁਹਾਡੇ ਕੋਲ?
ਬਿਲਕੁਲ ਬਿਲਕੁਲ, ਪੂਰੇ ਸਬੂਤ ਆ। ਇਹ ਪਹਿਲੀ ਸਰਕਾਰ ਹੈ ਜਿਹੜੀ ਉਹ ਮਾਂ ਦੇ ਪੇਟ ਦੇ ਵਿੱਚ ਬੱਚਾ, ਮਾਸੂਮ ਬੱਚਾ ਜਿਹੜਾ, ਇਹ ਉਹਦਾ ਖਾਣਾ ਹੀ ਖਾ ਗਈ।
ਹੂੰ
ਬਲਜੀਤ ਕੌਰ, ਮੁੱਖ ਮੰਤਰੀ ਤੇ ਕੇਜਰੀਵਾਲ, ਕਿਉਂਕਿ ਜਿਹੜੀਆਂ, ਹਾਂ, ਇਹ ਦੋਸ਼ ਮੈਂ ਤਾਂ ਲਾ ਰਹੀ ਹਾਂ ਕਿ ਜਿਹੜੀਆਂ ਕੰਪਨੀਆਂ ਨਾ ਜਿਨ੍ਹਾਂ ਨੂੰ ਇਹਨਾਂ ਨੇ ਦਿੱਤਾ, ਉਹ ਦਿੱਲੀ ਤੋਂ ਚੱਲਦੀਆਂ।
ਤੁਸੀਂ ਬਹੁਤ ਵੱਡਾ ਦੋਸ਼ ਲਾ ਰਹੇ ਹੋ ਜੀ। ਜੀ। ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਮੰਤਰੀ ਦਿੱਲੀ ਨਾਲ ਰਲ ਕੇ ਖਾਂਦੇ ਨੇ ਉਹ ਖਾ ਰਹੇ ਨੇ, ਜਿਹੜੇ ਸਿੱਧਾ ਇਕੱਲਾ ਖਾਣਾ ਚਾਹੁੰਦੇ ਆ ਉਹਦਾ ਰੌਲਾ ਪੈ ਜਾਂਦਾ ਹੈ।
ਬਿਲਕੁਲ ਬਿਲਕੁਲ ਸਹੀ ਹੈ, ਬਿਲਕੁਲ ਤੁਸੀਂ ਸਹੀ ਪੁਆਇੰਟ ਫੜਿਆ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਕੇਜਰੀਵਾਲ ਤਾਂ ਸਭ ਤੋਂ ਵੱਡਾ ਗੈਂਗਸਟਰ ਹੈ ਵੀ ਫੋਨ ਕਰਕੇ ਉਹ ਮੰਗ ਰਿਹਾ ਹੈਗਾ ਕਿ ਫਲਾਨੇ ਉਦਯੋਗਪਤੀ ਮੈਨੂੰ ਇੰਨੇ ਪੈਸੇ ਦੇ ਦੇ ਕੇ ਜਾਓ, ਇੰਨੇ ਦੇ ਕੇ ਜਾਓ, ਠੀਕ ਹੈ। ਤੇ ਪੈਸੇ ਤਾਂ ਮੰਤਰੀਆਂ ਰਾਹੀਂ ਉੱਥੇ ਜਾ ਰਹੇ। ਹੁਣ ਜਿਹੜਾ ਸਕੈਨਰ ਜਾਰੀ ਕੀਤਾ ਸੀ ਉਹ ਕੀ ਸੀ? ਤੇ ਮੈਂ ਉਹਨਾਂ ਨੂੰ ਦੱਸਿਆ ਵੀ ਲੋਕ ਤਾਂ ਉਹ ਟੁੱਟੀਆਂ ਬਾਹਾਂ ਵਾਲੀ ਗੱਲ ਬਣੀ ਖੜੀ, ਉਹ ਤਾਂ ਗੱਲ ਨੂੰ ਸਾਡੇ ਆਉਣ ਨੂੰ ਫਿਰਦੇ ਆ।
ਹੂੰ
ਕੀ ਕੀਤਾ ਇਹਨਾਂ ਨੇ ਪੰਜਾਬ ਲਈ? ਆ giddarbaha ਕਹਿ ਕੇ ਗਿਆ ਮੈਂ ਨਹਿਰ ਕੱਢੂੰਗਾ, ਵੋਟਾਂ ਲੈ ਕੇ ਝੂਠ ਮਾਰ ਕੇ ਉਹ ਚਲਿਆ ਗਿਆ। ਮਾਵਾਂ ਦੇ ਪੁੱਤ ਗੋਲੀਆਂ ਨਾਲ ਮਾਰੇ ਜਾ ਰਹੇ, ਹੀਰੇ ਪੁੱਤ ਗਵਾਤੇ ਸਾਡੇ ਇਹਨਾਂ ਨੇ।
ਤਾਂ ਕਹਿੰਦੇ ਕਿ ਗੈਂਗਸਟਰ ਪੈਦਾ ਹੀ ਅਕਾਲੀਆਂ ਨੇ ਕੀਤੇ ਆ। ਫਿਰ ਉਹ ਕੀ ਹੈ ਕਿ ਜੇਕਰ ਆਮ ਆਦਮੀ ਪਾਰਟੀ ਜਾਂਦੇ ਹੋਏ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਦਾ ਬੈਕਲੌਗ ਵੀ ਦੇਗੀ, ਇੱਕ ਹਜ਼ਾਰ ਰੁਪਇਆ ਲਾਗੂ ਵੀ ਕਰ ਗਈ, ਤੁਸੀਂ ਇਸਤਰੀ ਵਿੰਗ ਦੇ ਪ੍ਰਧਾਨ ਹੋ, ਇਸਤਰੀ ਵੋਟ ਜਾ ਸਕਦੀ ਹੈ ਆਮ ਆਦਮੀ ਪਾਰਟੀ ਦੇ ਖੇਮੇ ਵਿੱਚ ਦੁਬਾਰਾ?
ਸਿਆਸਤ ਬਾਰੇ ਅਕਸਰ ਕਿਹਾ ਜਾਂਦਾ ਹੈ ਕਿ ਸਿਆਸਤ ਉਹ ਜੰਗ ਹੁੰਦੀ ਹੈ ਜਿਹਦੇ ਵਿੱਚ ਰਾਜੇ ਦੀ ਜਾਨ ਨੂੰ ਕੋਈ ਖਤਰਾ ਨਹੀਂ ਹੁੰਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ yaad with Punjab ਤੇ ਮੈਂ ਜਸਵਿੰਦਰ yaad ਅੱਜ ਇੱਕ ਵਿਸ਼ੇਸ਼ ਇੰਟਰਵਿਊ ਲੈ ਕੇ ਪਹੁੰਚਿਆ। ਬੜੀ ਹੀ ਦਿਲਚਸਪ ਉਹ ਇੰਟਰਵਿਊ ਹੋਊਗੀ ਜਿਹਦੇ ਵਿੱਚ ਸਾਡੇ ਮਹਿਮਾਨ ਰਹਿਣਗੇ ਇਸਤਰੀ ਵਿੰਗ ਦੇ ਪ੍ਰਧਾਨ ਬੀਬੀ HARGOBIND ਕੌਰ ਸਰਾਂ ਜੀ। ਉਹਨਾਂ ਦੇ ਨਾਲ ਜੁੜੇ ਹੋਏ ਕਿੱਸੇ ਤੇ ਉਹਨਾਂ ਦੀ ਪਾਰਟੀ ਪ੍ਰਤੀ ਜ਼ਿੰਮੇਵਾਰੀ ਤੇ ਉਹਨਾਂ ਦਾ ਆਉਣ ਵਾਲੇ ਦਿਨਾਂ ਵਿੱਚ ਰੋਲ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ।
ਮੈਂ ਸ਼ੁਰੂਆਤ ਵਿੱਚ ਹੀ ਕਿਹਾ ਕਿ ਤੁਸੀਂ ਇਸਤਰੀ ਵਿੰਗ ਦੇ ਪ੍ਰਧਾਨ ਹੋ ਸ਼੍ਰੋਮਣੀ akali dal ਦੇ, ਕਦੇ ਬੀਬੀ ਜਗੀਰ ਕੌਰ ਗੱਲਬਾਤ ਹੋਈ?
ਨਹੀਂ ਜੀ, ਬਿਲਕੁਲ ਨਹੀਂ, ਕਦੇ ਵੀ ਨਹੀਂ ਹੋਈ।
ਉਹਨਾਂ ਨੂੰ ਰਿਪਲੇਸ ਕੀਤਾ ਗਿਆ ਤੇ ਤੁਹਾਨੂੰ ਬਣਾਇਆ ਗਿਆ, ਕੋਈ ਗੁੱਸੇ ਗਿਲੇ ਦਾ ਸੁਨੇਹਾ ਇਧਰੋਂ ਉਧਰ ਤੇ ਉਧਰੋਂ ਇੱਧਰ ਲੱਗਿਆ?
ਹਾਂ, ਨਹੀਂ ਨਹੀਂ, ਬਿਲਕੁਲ ਮੇਰੇ ਤੱਕ ਤਾਂ ਕੋਈ ਸੁਨੇਹਾ ਨਹੀਂ ਲੱਗਿਆ, ਨਾ ਹੀ ਉਹਨਾਂ ਨੇ ਕੋਈ ਇੱਦਾਂ ਦੀ ਗੱਲ ਕੀਤੀ। ਪਰ ਸਾਰਿਆਂ ਨੇ ਦੇਖਿਆ ਜਦੋਂ ਮੈਨੂੰ ਪ੍ਰਧਾਨ ਬਣਾਇਆ ਗਿਆ ਸੀ ਤੇ ਕਿੰਨਾ ਵੱਡਾ ਵਾਵਵੇਲਾ ਖੜਾ ਕੀਤਾ ਗਿਆ ਸੀਗਾ ਕਿ ਇਹਨਾਂ ਨੂੰ ਪ੍ਰਧਾਨ ਕਿਉਂ ਬਣਾਇਆ ਗਿਆ।
ਜੀ ਜੀ ਜੀ
ਪਰ ਮੇਰੇ ਤੱਕ ਕੋਈ ਕਦੇ ਉਹ ਪ੍ਰਧਾਨ ਜੀ ਤੱਕ ਹੀ ਰਿਹਾ ਜਿਹੜਾ ਕੁਝ ਵੀ ਸੀਗਾ, ਸਰਦਾਰ ਸੁਖਬੀਰ ਸਿੰਘ ਬਾਦਲ ਤੱਕ ਹੀ ਰਿਹਾ, ਮੇਰੇ ਤੱਕ ਕੋਈ ਮੈਸੇਜ ਨਹੀਂ ਆਇਆ, ਨਾ ਕੁਛ ਇੱਦਾਂ ਦਾ ਨਹੀਂ ਹੋਇਆ।
ਜੀ।
ਹਾਂਜੀ, ਹਾਂ।
ਬੀਬੀ ਜਗੀਰ ਕੌਰ ਨੂੰ ਪੰਜ ਮੈਂਬਰੀ ਕਮੇਟੀ ਜੁਆਇਨ ਕੀਤੀ ਹੈ, ਜੇ ਉਹ ਰਿਪਲੇਸਮੈਂਟ ਆਈ ਹੈ, ਉਹ ਰਿਪਲੇਸਮੈਂਟ ਦੇ ਗੁੱਸੇ ਵਿੱਚ ਇੱਧਰੋਂ ਉੱਧਰ ਗਏ ਨੇ?
ਹੂੰ ਨਹੀਂ ਨਹੀਂ, ਉਹ ਇੱਦਾਂ ਨਹੀਂ ਹੈਗਾ ਕਿਉਂਕਿ ਉਹ ਤਾਂ ਪਹਿਲਾਂ ਵੀ ਨਹੀਂ ਸੀਗੇ ਪਾਰਟੀ ਦੇ ਵਿੱਚੋਂ, ਪਹਿਲਾਂ ਵੀ ਪਾਸੇ ਹੀ ਸੀ।
ਜੀ।
ਉਹਨਾਂ ਨੇ ਪਾਰਟੀ ਦੇ ਖਿਲਾਫ ਚੋਣ ਲੜੀ ਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਤੇ ਉਹਨਾਂ ਦੇ ਤਾਂ ਪਹਿਲਾਂ ਹੀ ਗ੍ਰੀਵੈਂਸਸ ਚੱਲ ਰਹੇ ਸੀ, ਫਿਰ ਇੱਕ ਵਾਰੀ ਵਾਪਸ ਆ ਗਏ ਸੀ, ਫਿਰ ਫਿਰ ਹੁਣ ਉਹ ਪੰਜ ਮੈਂਬਰੀ ਕਮੇਟੀ 'ਚ ਚਲੇ ਗਏ।
ਜੀ ਜੀ।
ਇਕੱਲਾ ਮੁੱਦਾ ਇਹ ਨਹੀਂ ਹੈਗਾ ਕਿ ਉਹਨਾਂ ਨੂੰ ਇਸਤਰੀ akali dal ਦੇ ਪ੍ਰਧਾਨ ਨਹੀਂ ਬਣਾਇਆ ਗਿਆ। ਉਹ ਜਦੋਂ ਮੈਨੂੰ ਪ੍ਰਧਾਨ ਬਣਾਇਆ ਗਿਆ ਉਦੋਂ ਹੈ ਹੀ ਨਹੀਂ ਸੀ ਇਸਤਰੀ akali dal 'ਚ, ਨਾ ਪਾਰਟੀ 'ਚ ਵੀ ਨਹੀਂ ਸੀਗੇ ਉਦੋਂ।
ਇੱਕ ਜੀ ਇੱਕ ਵਕਤ ਤੁਸੀਂ ਦੋ ਔਰਤਾਂ ਦੇ ਨਾਲ ਵਿਰੋਧ ਵਿੱਚੋਂ, ਮੈਂ ਤਾਂ ਸ਼ਬਦ ਲੈ ਰਿਹਾ ਕਿਉਂਕਿ ਤੁਸੀਂ ਇਸਤਰੀ ਵਿੰਗ ਦੇ ਪ੍ਰਧਾਨ ਹੋ, ਇੱਕ ਬੀਬੀ ਜਗੀਰ ਕੌਰ, ਇੱਕ ਬੀਬੀ ਬਲਜੀਤ ਕੌਰ,
ਬਿਲਕੁਲ ਬਿਲਕੁਲ।
ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਉਹਦਾ ਕਾਰਨ ਇਹ ਦੱਸਿਆ ਗਿਆ ਕਿ ਤੁਸੀਂ ਛੁੱਟੀਆਂ ਬਹੁਤ ਜ਼ਿਆਦਾ ਲੈ ਲਈਆਂ।
ਹੂੰ
ਤੁਹਾਡੀ ਸਟੇਟਮੈਂਟ ਸੀ ਕਿ ਛੁੱਟੀਆਂ ਨੂੰ ਲੈ ਕੇ ਕਿਸੇ ਤਰੀਕੇ ਦੇ ਕਿ ਉਹ ਬੱਝਵੇਂ ਨਿਯਮ ਹੀ ਹੈ ਨਹੀਂ ਕਿ ਕਿੰਨੀਆਂ ਛੁੱਟੀਆਂ ਲੈਣੀਆਂ ਤੇ ਕਿੰਨੀਆਂ ਨਹੀਂ, ਤਾਂ ਕਰਕੇ ਨੌਕਰੀ ਤੋਂ ਕੱਢ ਦਿੱਤਾ ਗਿਆ ਕਿ ਤੁਹਾਨੂੰ akali dal ਵਾਲਿਆਂ ਨੇ ਇਸਤਰੀ ਵਿੰਗ ਦਾ ਪ੍ਰਧਾਨ ਲਾਤਾ।
ਹਾਂਜੀ, ਦੇਖੋ, ਮੈਂ ਆਪਾਂ ਇਹ ਗੱਲ ਕਰੀਏ ਕਿ ਜਦੋਂ ਮੈਂ ਇਸਤਰੀ akali dal ਦੀ ਪ੍ਰਧਾਨ ਬਣੀ ਆ ਤਾਂ ਮੇਰੇ ਵਾਸਤੇ ਇੱਕ ਕੰਡਿਆਂ ਦੀ ਸੇਜ ਸੀ, ਠੀਕ ਹੈ।
ਜੀ ਜੀ
ਮੈਂ ਦੋਵਾਂ ਪਾਸਿਆਂ ਤੋਂ, ਜਿਵੇਂ ਤੁਹਾਡੀ ਆਪਣੀ ਸਟੇਟਮੈਂਟ ਹੈ ਵੀ ਦੋ ਪਾਸਿਆਂ ਤੋਂ ਮੈਂ ਵਿਰੋਧ ਦਾ ਸਾਹਮਣਾ ਕੀਤਾ।
ਜੀ।
ਤੀਜਾ ਜਿਹੜਾ ਹੈਗਾ, ਮੈਨੂੰ ਪਾਰਟੀ ਦੇ ਵਿੱਚ ਮਿਹਨਤ ਕਰਨੀ ਪਈ ਕਿ ਪਾਰਟੀ ਦੇ ਨਾਲ ਔਰਤਾਂ ਜੋੜਨ, ਪਾਰਟੀ ਸਰਵਾਈਵ ਹੋਵੇ। ਇਲੈਕਸ਼ਨ ਆ ਰਿਹਾ ਸੀ ਸਾਹਮਣੇ, ਐਮਪੀ ਇਲੈਕਸ਼ਨ ਸੀ, ਤਾਂ ਅਸੀਂ ਬਹੁਤ ਵੱਡੀ ਔਰਤਾਂ ਦੀ ਇੱਕ ਕਾਨਫਰੰਸ ਕੀਤੀ ਸੀ ਮੁਕਤਸਰ ਦੇ ਵਿੱਚ, ਦਸ ਹਜ਼ਾਰ ਔਰਤਾਂ ਦਾ ਇਕੱਠ ਕੀਤਾ ਸੀ ਸ਼੍ਰੋਮਣੀ akali dal.
ਜੀ ਆ ਬਿਲਕੁਲ ਜੀ ਜੀ
ਤਾਂ ਮੈਂ ਉਸ ਵੇਲੇ ਵੀ ਇਹ ਸਮਝੋ ਕਿ ਮੈਂ ਇੰਨੇ ਪ੍ਰੈਸ਼ਰ ਹੇਠ ਸੀਗੀ, ਪਰ ਮੈਨੂੰ ਇਹ ਸੀਗਾ ਮੈਂ ਆਪਦੇ ਕੰਮ ਨੂੰ ਟਾਰਗੇਟ ਕੀਤਾ, ਆਪਦੇ ਕੰਮ ਤੇ ਧਿਆਨ ਦਿੱਤਾ ਕਿ ਮੈਨੂੰ ਜਿਹੜਾ ਮੇਰੀ ਜ਼ਿੰਮੇਵਾਰੀ ਲਾਈ ਗਈ ਹੈ ਮੈਂ ਉਹਨੂੰ ਪੂਰੀ ਕਰਾਂ।
ਜੀ।
ਤੇ ਵਾਕਈ ਤੁਹਾਡੀ ਗੱਲ ਸਹੀ ਹੈ ਕਿ ਬਲਜੀਤ ਕੌਰ ਵੀ ਇੱਕ ਔਰਤ ਜਿਹੜੇ ਮਿਨਿਸਟਰ ਸੀ ਸਾਡੇ ਡਿਪਾਰਟਮੈਂਟ ਦੇ, ਜਦੋਂ ਹੀ ਮੈਂ ਸ਼੍ਰੋਮਣੀ akali dal ਜੁਆਇਨ ਕੀਤਾ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ।
ਜੀ, ਜੀ
ਇੱਕ ਜੇ ਮੈਂ ਸਧਾਰਨ ਆਂਗਣਵਾੜੀ ਯੂਨੀਅਨ ਦੀ ਪ੍ਰਧਾਨ ਸੀ ਤਾਂ ਇੱਕ ਮਸਲੇ ਸੀ, ਠੀਕ ਹੈ, ਮੈਂ ਆਂਗਣਵਾੜੀ ਵਰਕਰਾਂ ਦੇ ਮਸਲੇ ਉਹਨਾਂ ਤੱਕ ਲੈ ਕੇ ਜਾਂਦੀ ਸੀ, ਉਹਨਾਂ ਨੂੰ ਕੋਈ ਖਤਰਾ ਨਹੀਂ ਸੀ ਇਸ ਗੱਲ ਦਾ ਵੀ ਠੀਕ ਹੈ, ਇੱਕ ਆਪਣਾ ਰੋਲ ਅਦਾ ਕਰ ਰਹੇ ਆ।
ਬਿਲਕੁਲ ਜੀ, ਜੀ।
ਪਰ ਜਦੋਂ ਉਹਨਾਂ ਨੂੰ ਲੱਗਿਆ ਵੀ ਮੈਂ politics ਦੇ ਵਿੱਚ ਆ ਗਈ ਹਾਂ, ਤਾਂ ਉਹਨਾਂ ਨੂੰ ਇਹ ਲੱਗਣ ਲੱਗਿਆ ਕਿ ਨਹੀਂ ਵੀ ਇਹ ਤਾਂ ਹੁਣ ਸਾਡੇ ਸਾਹਮਣੇ ਇੱਕ ਤਰ੍ਹਾਂ ਨਾਲ ਬਰਾਬਰ ਆ ਕੇ ਖੜ ਗਏ ਆ, ਚੈਲੰਜ ਹੋ ਗਿਆ।
ਜੀ, ਚੈਲੰਜ ਖੜਾ ਹੋ ਗਿਆ,
ਤਾਂ ਉਹਨਾਂ ਨੇ ਉਸੇ ਦਿਨ ਤੋਂ ਹੀ ਧਾਰ ਲਿਆ ਸੀਗਾ ਕਿ ਸਾਡੀ ਯੂਨੀਅਨ ਜਿਹੜੀ ਹੈਗੀ ਆ, ਪਹਿਲਾਂ ਤਾਂ ਵੀ ਉਹ ਉਹਨੂੰ ਖਰਾਬ ਕਰਨਾ ਸ਼ੁਰੂ ਕੀਤਾ, ਮੇਰੇ ਤੇ ਪ੍ਰੈਸ਼ਰ ਬਣਾਉਣਾ ਸ਼ੁਰੂ ਕੀਤਾ, ਬਹੁਤ ਮੇਰੀ ਹਰਾਸਮੈਂਟ ਕੀਤੀ ਉਹਨਾਂ ਨੇ। ਤੇ ਅਖੀਰ ਨੂੰ ਜਦੋਂ ਐਮਪੀ ਇਲੈਕਸ਼ਨ ਹੋਇਆ ਤੇ ਇਹਦੇ ਵਿੱਚ ਬਲਜੀਤ ਕੌਰ ਵੀ ਆਪਣੇ ਮਲੋਟ ਤੋਂ ਹਾਰ ਗਏ, akali dal ਜਿੱਤਿਆ ਸੀ ਐਮਪੀ ਇਲੈਕਸ਼ਨ ਦੇ ਵਿੱਚ ਤੇ ਉਧਰੋਂ ਬਠਿੰਡਾ ਸੀਟ ਅਸੀਂ ਜਿੱਤ ਲਈ ਸੀ।
ਜੀ, ਜੀ,
ਤਾਂ ਇਹਨਾਂ ਨੇ ਨਾਲ ਦੀ ਨਾਲ, ਹਾਲਾਂਕਿ ਪਹਿਲਾਂ ਇਹਨਾਂ ਦੀਆਂ ਕੋਸ਼ਿਸ਼ਾਂ ਤਾਂ ਪਹਿਲਾਂ ਹੀ ਸੀਗੀਆਂ ਵੀ ਕਿਵੇਂ ਨਾ ਕਿਵੇਂ, ਫਿਰ ਤਾਂ ਇਹਨਾਂ ਦੇ ਜਿਵੇਂ ਕਹਿ ਲਓ ਵੀ ਬੰਦਾ ਪੰਜਾਬੀ 'ਚ ਇੱਕ ਕਹਾਵਤ ਹੈ, ਮੱਚ ਸੜ ਜਾਣਾ, ਫਿਰ ਤਾਂ ਬਲਜੀਤ ਕੌਰ ਤਾਂ ਫਿਰ ਮੱਚ ਸੜ ਹੀ ਗਈ ਨਾ ਵੀ ਇਹ ਬਣ ਕੀ ਗਿਆ, ਵੀ ਮੈਂ ਵੀ ਹਾਰ ਗਈ ਮਲੋਟ ਤੋਂ, ਤੇ ਬਾਕੀ ਅਸੀਂ ਬਠਿੰਡਾ ਸੀਟ ਤਾਂ ਸਾਡੇ ਲਈ ਬਹੁਤ ਜ਼ਰੂਰੀ ਸੀ ਝਾੜੂ ਵਾਲਿਆਂ ਲਈ।
ਹੂੰ ਹੂੰ ਜੀ। ਮੈਡਮ, ਮੈਂ ਤੁਹਾਨੂੰ ਰੋਕ ਕੇ ਇੱਕ ਸਵਾਲ ਵਿੱਚ ਹੋਰ ਕਰ ਦੇਵਾਂ, ਉਹ ਇਹ ਹੈ ਕਿ ਤੁਸੀਂ ਪਹਿਲਾਂ ਆਂਗਣਵਾੜੀ ਯੂਨੀਅਨ ਦੇ ਪ੍ਰਧਾਨ ਸੀ, ਉਸ ਤੋਂ ਪਹਿਲਾਂ akali dal ਨਾਲ ਤੁਹਾਡਾ ਬਿਲਕੁਲ ਵੀ ਲਗਾਓ ਨਹੀਂ ਸੀ, ਸਿਰਫ ਪ੍ਰਧਾਨ ਸੀ ਤੁਸੀਂ?
ਹਾਂਜੀ, ਬਿਲਕੁਲ ਬਿਲਕੁਲ ਇੱਦਾਂ ਨਹੀਂ ਹੈਗਾ ਸੀ। ਦੇਖੋ, ਮੈਂ ਮੇਰਾ akali dal ਨਾਲ ਕੋਈ ਲਗਾਓ ਨਹੀਂ ਸੀਗਾ।
ਜੀ
ਹਾਂ, ਬੇਸ਼ੱਕ ਸਾਡੀਆਂ ਫੈਮਲੀਆਂ ਸੀ ਜਿਹੜੇ ਹੈਗੇ ਆ ਵੀ ਜ਼ਿਆਦਾਤਰ ਪੰਜਾਬੀ ਅਕਾਲੀ ਹੈ, ਜ਼ਿਆਦਾਤਰ ਪੰਜਾਬੀ, ਕਿਉਂਕਿ ਅਸੀਂ ਜਦੋਂ ਜੰਮੇ ਪਲੇ ਸਾਨੂੰ ਸੁਰਤ ਆਈ, ਸਾਡੇ ਇੱਕ ਇੱਕ ਹਿਸਟਰੀ ਹੈ akali dal ਦੀ ਆਪਣੇ ਆਪ 'ਚ ਹੀ, ਠੀਕ ਹੈ।
ਜੀ ਜੀ ਹੂੰ ਹੂੰ ਸੌ ਸਾਲ ਪੁਰਾਣੀ ਪਾਰਟੀ ਹੈ, ਬਿਲਕੁਲ ਇਤਿਹਾਸ ਤਾਂ ਹੈ ਜੀ।
ਅਸੀਂ ਉਸ ਗੱਲ ਨੂੰ ਕੀ ਆਪਾਂ ਹੈ ਨਾ, ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ, ਇਹਨੇ ਖੇਤਰੀ ਪਾਰਟੀ ਹੈ, ਹਰ ਜਿਹੜਾ ਪੰਜਾਬੀ ਸੀ ਉਹ ਸ਼੍ਰੋਮਣੀ akali dal ਦੇ ਨਾਲ ਜੁੜੇ, ਸਾਡੀਆਂ ਫੈਮਲੀਆਂ ਵੀ ਜੁੜੀਆਂ ਹੋਈਆਂ ਸੀਗੀਆਂ।
ਜੀ,
ਸੋ ਅਸੀਂ ਜਨਮਜਾਤ ਅਕਾਲੀ ਸੀ, ਪਰ ਉਹ ਆਏ ਨਹੀਂ ਸੀ ਵੀ ਮੈਂ ਕੋਈ ਅਹੁਦੇਦਾਰ ਸੀ akali dal 'ਚ, ਨਾ, ਬਿਲਕੁਲ ਵੀ ਨਹੀਂ ਸੀਗੀ।
ਮਤਲਬ ਐਕਟਿਵ ਮੈਂਬਰ ਨਹੀਂ ਸੀ ਤੁਸੀਂ? ਜੀ
ਤੇ ਬਾਕੀ ਜਿਹੜਾ ਜਿਵੇਂ ਮੈਂ ਤਾਂ ਐਜੀਟੇਸ਼ਨਾਂ ਵੀ ਬਹੁਤ ਕੀਤੀਆਂ, ਤੁਹਾਨੂੰ ਪਤਾ ਹੈ, ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ ਮੈਂ ਤਿੰਨ ਵਾਰ ਜੇਲ੍ਹ ਗਈ ਹਾਂ।
ਜੀ। ਜੀ।
ਤਾਂ ਉਸ ਸਮੇਂ ਦੌਰਾਨ ਆਪਦੀਆਂ ਮੈਂ ਸੰਘਰਸ਼ ਕਰਕੇ ਆਪਦੀ ਆਂਗਣਵਾੜੀ ਵਰਕਰ ਹੈਲਪਰ ਨੂੰ ਉਹਨਾਂ ਦੇ ਹੱਕ ਦਵਾਏ ਜਿਹੜੇ ਵੀ ਅੱਜ ਤੱਕ ਮਿਲੇ ਆ।
ਜੀ
ਤਾਂ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਕਿ ਬਲਜੀਤ ਕੌਰ ਨੂੰ ਜਦੋਂ ਇਹ ਲੱਗਿਆ ਕਿ ਵੀ ਇੱਦਾਂ ਆਹ ਸਾਰਾ ਕੁਛ ਵਾਪਰ ਗਿਆ, ਵੀ ਸਾਡੇ ਹੱਥੋਂ ਸੀਟ ਉਹ ਵੀ ਨਿਕਲ ਗਈ, ਮੈਂ ਵੀ ਆਪਦੇ ਹਲਕੇ ਤੋਂ ਹਾਰ ਗਈ, ਤਾਂ ਉਹਨਾਂ ਨੇ ਮੈਨੂੰ ਨਾਲ ਦੀ ਨਾਲ ਇੱਕ ਸਾਡੇ ਦਫ਼ਤਰ ਦੇ ਵਿੱਚ ਪੰਦਰਾਂ ਦਿਨ ਇਸ ਗੱਲ ਦੀ ਲੜਾਈ ਚੱਲੀ ਹੈੱਡਕੁਆਟਰ 'ਤੇ ਵੀ ਤੁਸੀਂ ਸਾਡੇ ਕੋਲੋਂ ਗਲਤ ਕਰਵਾ ਰਹੇ ਹੋ, ਵੀ ਉਹ ਕਿਸੇ ਵੀ ਥਾਂ 'ਤੇ ਗਲਤ ਨਹੀਂ।
ਜੀ ਜੀ ਜੀ
ਪਰ ਬਲਜੀਤ ਕੌਰ ਦਾ ਫਰਮਾਨ ਸੀ ਵੀ ਇਹਨੂੰ ਕੱਢਣਾ ਹੀ ਕੱਢਣਾ, ਹਰ ਹਾਲਤ ਦੇ ਵਿੱਚ ਕੱਢਣਾ ਹੀ ਕੱਢਣਾ। ਬਿਨਾਂ ਵਜ੍ਹਾ ਇੱਕ ਗੱਲ ਬਣਾਈ ਗਈ ਕਿ ਛੁੱਟੀਆਂ ਵੱਧ ਲਈਆਂ, ਠੀਕ ਹੈ। ਕੋਈ ਇੱਦਾਂ ਦਾ ਰੂਲ ਨਹੀਂ ਸੀ ਸਾਡੇ ਡਿਪਾਰਟਮੈਂਟ ਦੇ ਵਿੱਚ, ਇਹਨਾਂ ਨੇ ਮੇਰੇ ਕਰਕੇ ਬਾਅਦ 'ਚ ਬਣਾਇਆ ਉਹ, ਪਰ ਉਹ ਉਹ ਲਾਗੂ ਕਦੋਂ ਕੀਤਾ? ਪਹਿਲਾਂ ਪਿੱਛੋਂ ਤੋਂ, ਬੈਕ ਡੇਟ ਤੋਂ ਲਾਗੂ ਕਰਤਾ।
ਜੀ, ਬੈਕ ਡੇਟ ਵਿੱਚ ਲਾਗੂ ਕਰਤਾ।
ਜਦੋਂ ਇਹਨਾਂ ਨੇ ਮੈਨੂੰ ਮਈ ਦੇ ਵਿੱਚ ਇਹਨਾਂ ਨੇ ਚਿੱਠੀ ਕੱਢੀ ਕਿ ਤੁਸੀਂ ਵੀਹ ਤੋਂ ਵੱਧ ਛੁੱਟੀਆਂ ਨਹੀਂ ਲੈ ਸਕਦੇ, ਮਈ ਚੌਵੀ 'ਚ।
ਜੀ
ਉਸ ਤੋਂ ਬਾਅਦ ਮੈਂ ਕਦੇ ਛੁੱਟੀ ਨਹੀਂ ਲਈ। ਮੈਂ ਜਿਹੜਾ ਵੀ ਆਪਦਾ ਕੰਮ ਵਰਕ ਕੀਤਾ, ਮੈਂ ਪਹਿਲਾਂ ਜੌਬ ਤੇ ਜਾਂਦੀ ਸੀ, ਬਾਅਦ ਦੇ ਵਿੱਚ ਮੈਂ ਆਪਣਾ ਕੰਮ ਕਰਦੀ ਸੀ, ਠੀਕ ਹੈ।
ਜੀ ਹੂੰ
ਪਰ ਇਹਨਾਂ ਨੇ ਫਿਰ ਵੀ ਉਹ ਬਹਾਨਾ ਬਣਾ ਕੇ ਮੈਨੂੰ ਵੈਸੇ ਹੀ ਕੱਢਤਾ, ਕੋਈ ਉਹ ਲੌਜਿਕ ਨਹੀਂ ਹੈਗਾ।
ਤੁਹਾਨੂੰ ਕੋਈ ਥ੍ਰੈਟ ਹੈ? ਤੁਹਾਡੇ ਕਾਫੀ ਇੱਥੇ ਮੈਂ ਦੇਖਿਆ ਸਿਕਿਉਰਿਟੀ ਵਿੱਚ ਜਿਹੜੇ ਵਿਅਕਤੀ ਨੇ ਉਹ ਕਾਫੀ ਸਰਗਰਮ ਨੇ, ਚੈੱਕ ਕਰ ਰਹੇ ਨੇ, ਪੁੱਛ ਰਹੇ ਨੇ ਕਿੱਥੋਂ ਆਏ ਹੋ, ਅਸੀਂ ਵੀ ਸੈੱਟ ਬਾਹਰ ਲਾਇਆ, ਅਸੀਂ ਵੀ ਅੰਦਰ ਐਂਟਰ ਨਹੀਂ ਹੋ ਸਕੇ ਤੁਹਾਡੇ ਕੋਲ। ਕੋਈ ਥ੍ਰੈਟ ਆ ਤੁਹਾਨੂੰ ਕਿਸੇ ਤਰੀਕੇ ਦਾ?
ਨਹੀਂ ਨਹੀਂ, ਦੇਖੋ, ਮੈਂ ਇਹ ਨਹੀਂ ਕਹਿੰਦੀ ਕਿ ਮੈਨੂੰ ਕੋਈ ਐਡਾ ਵੱਡਾ ਕੋਈ ਥ੍ਰੈਟ ਹੈ, ਪਰ ਜਿਹੜਾ ਜਿਸ ਤਰ੍ਹਾਂ ਦੇ ਸਰਕਾਰ ਦੇ ਹਾਲਾਤ ਹੈਗੇ ਆ ਨਾ, ਤੇ ਅੱਜ ਕੱਲ੍ਹ ਤਾਂ ਹਰ ਕੋਈ ਥ੍ਰੈਟ ਦੇ ਵਿੱਚ ਆ, ਸੇਫ ਤਾਂ ਤੁਸੀਂ ਵੀ ਨਹੀਂ ਹੈਗੇ।
ਜੀ
ਦੇਖੋ, ਸਾਡਾ ਛੋਟਾ ਵੀਰ ਹੈ, ਬਹੁਤ ਪੁਰਾਣੇ ਸਾਡੇ ਰਿਲੇਸ਼ਨ ਆ, ਵੈਸੇ ਸਾਰੇ ਪੰਜਾਬ ਦੇ ਆਪਾਂ ਇੱਕ ਦੂਜੇ ਦੇ ਭੈਣ ਭਰਾ ਹੀ ਆ।
ਜੀ
ਜਦੋਂ ਆਪਾਂ, ਮੈਂ ਤਾਂ ਕਹਿੰਦੀ ਸਾਰੀ ਦੁਨੀਆ ਹੀ ਸਾਡੀ ਇੱਕ ਆ, ਹਨਾ, ਫਿਰ ਅਸੀਂ ਪੰਜਾਬੀ, ਫਿਰ ਉਦੋਂ ਅੱਗੇ ਅਸੀਂ ਸਾਰਾ ਪੰਜਾਬ ਇੱਕ, ਸਾਡਾ ਏਰੀਆ ਇੱਕ।
ਬਿਲਕੁਲ ਜੀ ਜੀ ਜੀ
ਤਾਂ ਇਸ ਤਰ੍ਹਾਂ ਇੱਦਾਂ ਦੇ ਬਹੁਤ ਬੁਰੇ ਹਾਲਾਤ ਆ। ਮੈਂ ਤਾਂ ਇਹ ਕਹਿੰਦੀ ਹਾਂ ਵੀ ਜਿਹੜੇ ਤਰ੍ਹਾਂ ਦੇ ਸਰਕਾਰ ਦੇ ਹਾਲਾਤ ਆ ਨਾ, ਇਹ ਹੁਣ ਤੁਸੀਂ ਤਰਨ ਤਾਰਨ ਦੀ ਸੀਟ ਤੇ akali dal ਦੇ ਲੋਕ ਜਿੱਤੇ, ਲੜੇ, ਹਨਾ, ਤੇ ਜਿਹੜਾ ਕੁਛ ਵੀ ਹੋਇਆ ਕਿ ਵੀ ਉਹਨਾਂ ਨੂੰ ਚੁੱਕ ਰਹੇ ਆ, ਤੇ ਇਹਨਾਂ ਦਾ ਇਹ ਹੈਗਾ ਵੀ ਜਾਂ ਤਾਂ ਇਹਨਾਂ ਨੂੰ ਇਹਨਾਂ ਤੇ ਕੋਈ ਕੇਸ ਪਾ ਦਿਓ, ਜਿਹੜਾ ਕੁਛ ਵੀ ਤੁਸੀਂ ਨੁਕਸਾਨ ਕਰ ਸਕਦੇ ਹੋ ਕਰ ਦਿਓ, ਜਾਂ ਮਰਵਾ ਦਿਓ।
ਜੀ
ਪ੍ਰਧਾਨ ਜੀ ਤੇ ਵੀ ਤਾਂ ਹਮਲਾ ਹੋਇਆ ਹੀ ਅੰਮ੍ਰਿਤਸਰ, ਹਨਾ, ਕੋਈ ਸੇਫ ਨਹੀਂ ਹੈਗਾ ਇੱਥੇ।
ਹੂੰ ਜੀ।
ਤਾਂ ਕਰਕੇ ਥੋੜ੍ਹਾ ਜਿਹਾ ਹੁੰਦਾ ਹੀ ਹੈ ਕਿ ਤੁਸੀਂ ਆਪਦੀ ਥੋੜ੍ਹਾ ਸਿਕਿਉਰਿਟੀ ਦਾ ਖਿਆਲ ਰੱਖੋ।
ਆਂਗਣਵਾੜੀ ਵਰਕਰਾਂ ਦੇ ਨਾਲ ਬਿਲਕੁਲ ਤੁਹਾਡਾ ਰਾਬਤਾ ਹੋਊਗਾ, ਲੰਬਾ ਟਾਈਮ ਤੁਸੀਂ ਰਹੇ ਹੋ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜੇਕਰ ਮੈਂ ਤੁਹਾਨੂੰ ਪੁੱਛਾਂ ਕਿਸ ਤਰੀਕੇ ਦੀ ਸਥਿਤੀ ਹੈ ਆਂਗਣਵਾੜੀਆਂ ਦੀ ਅੱਜ?
ਹਾਂਜੀ, ਦੇਖੋ, ਮੈਂ ਅੱਜ ਵੀ ਮੈਂ ਆਂਗਣਵਾੜੀ ਯੂਨੀਅਨ ਦੀ ਪ੍ਰੈਜ਼ੀਡੈਂਟ ਹੈ, ਮੈਂ ਨੈਸ਼ਨਲ ਪ੍ਰੈਜ਼ੀਡੈਂਟ ਆ।
ਜੀ ਜੀ
ਮੇਰਾ ਅੱਜ ਵੀ ਮੈਂ ਇਹਨਾਂ ਨੇ ਤਾਂ ਇਹਨਾਂ ਦਾ ਟਾਰਗੇਟ ਇਹੀ ਸੀ, ਮੈਂ ਬੈਕ ਤੇ ਥੋੜ੍ਹਾ ਜਿਹਾ ਜਾ ਕੇ ਤੁਹਾਨੂੰ ਦੱਸਾਂ ਵੀ ਮੈਨੂੰ ਇਹਨਾਂ ਨੇ ਨੌਕਰੀ ਤੋਂ ਕਿਉਂ ਕੱਢਿਆ, ਪਹਿਲਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ।
ਬਿਲਕੁਲ
ਇੱਕ ਤਾਂ politics ਹੋ ਗਈ ਵੀ, ਇੱਕ ਦੂਜਾ ਇਹ ਸੀਗਾ ਵੀ ਇਹਨੂੰ ਪ੍ਰਧਾਨਗੀ ਤੋਂ ਲਾਹੁਣਾ, ਸਿੱਧਾ ਤਾਂ ਐਂਟਰ ਨਹੀਂ ਕਰ ਸਕਦੇ ਸੀ, ਮੇਰੀ ਜਥੇਬੰਦੀ 'ਚ ਕਿਵੇਂ ਕੋਈ ਐਂਟਰ ਕਰ ਸਕਦਾ।
ਜੀ,
ਤਾਂ ਇਹਨਾਂ ਨੇ ਇਹ ਕੀਤਾ ਕਿ ਆਪਾਂ ਵਰਕਰਸ ਦੇ ਵਿੱਚ ਇਹ ਗੱਲ ਕਹੀਏ ਕਿ ਤੁਸੀਂ ਜਿਹੜਾ ਹੈਗਾ ਵੀ ਇਹ ਹੁਣ ਆਂਗਣਵਾੜੀ ਵਰਕਰ ਨਹੀਂ ਹੈਗੀ, ਇਸ ਕਰਕੇ ਤੁਹਾਡੀ ਪ੍ਰਧਾਨ ਨਹੀਂ ਹੋ ਸਕਦੀ। ਹੁਣ ਉਹ ਆਂਗਣਵਾੜੀ ਵਰਕਰ ਡਿਸਾਈਡ ਕਰਨਗੇ ਨਾ ਵੀ ਸਾਡਾ ਪ੍ਰਧਾਨ ਕੌਣ ਹੋਊਗਾ, ਹਨਾ।
ਹੂੰ ਕੌਣ ਪ੍ਰਧਾਨ? ਹੂੰ
ਸੋ ਇਸ ਕਰਕੇ ਇਹਨਾਂ ਨੇ ਇੱਕ ਪੂਰਾ ਫੈਲਾਇਆ ਸਾਰੀਆਂ ਵਰਕਰਸ ਦੇ ਵਿੱਚ, ਪਰ ਵਰਕਰਸ ਨੇ ਗੱਲ ਨਹੀਂ ਮੰਨੀ। ਬਕਾਇਦਾ ਸਾਡੀ ਇੱਕ ਮੀਟਿੰਗ ਹੋਈ, ਇਜਲਾਸ ਟਾਈਪ ਹੋਇਆ, ਉਹਦੇ 'ਚ ਫਿਰ ਇਹਨਾਂ ਨੂੰ ਕਿਹਾ ਗਿਆ ਸਰਕਾਰ ਨੂੰ ਕਿ ਤੁਸੀਂ ਇਹ ਨਹੀਂ ਕਰ ਸਕਦੇ ਵੀ ਪ੍ਰਧਾਨ HARGOBIND KAUR ਹੀ ਹੈ ਸਾਡੀ। ਇਹਨਾਂ ਨੇ ਦੋ ਤਿੰਨ ਲੈਟਰ ਵੀ ਕੱਢੇ ਸਾਨੂੰ, ਸਾਡੀ ਯੂਨੀਅਨ ਨੂੰ। ਉਹਦੇ 'ਚ ਇਹਨਾਂ ਨੇ ਲਿਖਿਆ, ਯੂਨੀਅਨ ਦਾ ਨਾਮ ਲਿਖਤਾ, ਮੀਟਿੰਗ ਲਈ ਆਓ, ਉੱਤੇ ਮੇਰਾ ਨਾਮ ਨਹੀਂ, ਪ੍ਰਧਾਨ ਦਾ ਨਾਮ ਨਹੀਂ, ਦੱਸੋ ਕੌਣ ਜਾਊਗਾ ਮੀਟਿੰਗ ਲਈ, ਹਨਾ।
ਜੀ ਕੌਣ ਜਾਊਗਾ? ਹੂੰ
ਐਡਰੈਸ ਮੇਰਾ, ਮੀਟਿੰਗ ਚਿੱਠੀ ਇੱਥੇ ਆ ਰਹੀ ਹੈ, ਪਰ ਉੱਤੇ ਮੇਰਾ ਨਾਮ ਨਹੀਂ ਪਾਇਆ ਜਾ।
ਹੂੰ
ਇਹ ਬਹੁਤ ਮੈਂ ਕਹਿੰਦੀ ਹਾਂ ਘਟੀਆ ਸਿਆਸਤ ਕਰਦੇ ਆ ਲੋਕ। ਇਹਨਾਂ ਤਾਂ ਇਹ ਤਾਂ ਇਹ ਕੀ ਕਹਿੰਦੇ, ਚੂਹੇ ਦੇ ਹੱਥ ਹਲਦੀ ਦੀ ਗੰਢੀ ਆ ਗਈ ਤੇ ਪੰਸਾਰੀ ਬਣ ਕੇ ਬਹਿ ਗਿਆ।
ਹੂੰ ਜੀ
ਇਹ ਉਹ ਹੈ, ਉਹ ਲੋਕ ਹੈ ਇਹ ਕਿ ਇਹਨਾਂ ਨੂੰ ਨਾ ਇਹਨਾਂ ਨੂੰ ਸਿਆਸਤ ਬਾਰੇ ਪਤਾ। ਇਹ ਦੇਖੋ, ਇਹਨਾਂ ਨੇ ਜਿਹੜੀ ਦੁਸ਼ਮਣੀ ਲਈ ਹੈ ਨਾ, ਨਿੱਜੀ ਪੱਧਰ ਤੇ ਲਈ ਹੈ, ਇਹ ਇਹਨੂੰ politics ਦੇ ਵਿੱਚ ਇਹਨਾਂ ਨੇ ਨਿੱਜੀ ਬਣਾ ਲਿਆ। ਜਿਵੇਂ ਸਾਡੇ ਮੁੱਖ ਮੰਤਰੀ ਆ, ਉਹ ਵੀ ਕਿਸੇ ਨਾਲ ਨਿੱਜੀ ਹੋ ਕੇ ਲੜਦੇ ਆ, ਨਿੱਜੀ ਪੱਤਰਕਾਰਾਂ ਨਾਲ। ਦੇਖੋ ਤੁਸੀਂ ਰਤਨ ਬਾਰੇ ਕੀ ਕਿਹਾ, ਹਨਾ, ਸਟੇਜ ਤੋਂ ਖੜ ਕੇ ਇੱਕ ਪੰਜਾਬ ਦੇ ਮੁੱਖ ਮੰਤਰੀ ਇੱਕ ਰਿਪੋਰਟਰ ਨੂੰ ਕਿੱਦਾਂ ਬੋਲ ਰਹੇ ਹੈਗੇ ਆ, ਉਹਦਾ ਨਾਮ ਲੈ ਕੇ ਬੋਲ ਰਹੇ ਆ।
ਹਾਂ, ਰਤਨ ਬਾਰੇ ਸਟੇਟਮੈਂਟ ਆਈ ਹੈ ਜੀ, ਸਟੇਜ ਤੋਂ ਹੀ ਆਈ ਹੈ ਜੀ।
ਫਿਰ ਉਹਨਾਂ ਨੇ ਇੱਕ ਮੇਰਾ ਆਪਣੇ ਏਰੀਏ ਦੇ ਮੁੰਡੇ ਆ ਸਾਰੇ, ਹੈਰਾਨੀ ਦੀ ਗੱਲ ਆ ਵੀ ਅਸੀਂ ਲੋਕ ਇਹਨਾਂ ਦੇ, ਮੈਨੂੰ ਤਾਂ ਲੱਗਦਾ ਵੀ ਅਸੀਂ ਇਹਨਾਂ ਨੂੰ ਜ਼ਿਆਦਾ ਉਹ ਥੋੜ੍ਹਾ ਜਿਹਾ ਲੈਂਦੇ ਹਾਂ, ਤਾਂ ਕਰਕੇ ਸਾਡੇ ਨਾਲ ਇਹ ਜ਼ਿਆਦਾ, ਬੇਸ਼ੱਕ ਇਹ ਆਪ ਵੀ ਸਾਡੇ ਏਰੀਏ ਦੇ ਹੀ ਹੈ ਮੁੱਖ ਮੰਤਰੀ।
ਜੀ। ਹੂੰ
ਸੋ ਜਿਹੜੀ ਮੈਂ ਗੱਲ ਕਹਿਣਾ ਚਾਹੁੰਦੀ ਸੀਗੀ ਕਿ politics ਇਹਨਾਂ ਨੂੰ ਕਰਨੀ ਨਹੀਂ ਆਉਂਦੀ, ਨਿੱਜੀ ਦੁਸ਼ਮਣੀ ਬਣਾਉਂਦੇ ਆ, ਇਹ ਜਿਹੜੀ ਨਹੀਂ ਹੋਣੀ ਚਾਹੀਦੀ ਰਾਜਨੀਤੀ ਦੇ ਵਿੱਚ।
ਜੀ।
ਤੇ ਜਿਹੜੀ ਆਪਾਂ ਗੱਲ ਕਰ ਰਹੇ ਸੀ ਆਂਗਣਵਾੜੀ ਬਾਰੇ, ਉਹਦੇ ਵਿੱਚ ਜੇ ਮੈਂ ਤੁਹਾਨੂੰ ਦੱਸਾਂ ਤਾਂ ਆਂਗਣਵਾੜੀ ਦੇ ਵਿੱਚ ਇਸ ਵੇਲੇ ਦੇਖੋ ਇਤਿਹਾਸ ਬਣ ਰਿਹਾ।
ਮੈਂ ਸਵਾਲ ਜੀ ਜੀ
ਜਦੋਂ ਇਹ ਜਾਊਗੀ ਨਾ ਸਰਕਾਰ, ਕਿਉਂਕਿ ਹੁਣ ਤਾਂ ਪਰਦੇ ਪੈ ਰਹੇ ਆ, ਜਦੋਂ ਇਹ ਸਰਕਾਰ ਜਾਊਗੀ, ਜਦੋਂ ਫਰੋਲਿਆ ਜਾਊਗਾ, ਇੰਨਾ ਘਪਲਾ ਚੱਲ ਰਿਹਾ ਨਾ ਵੀ ਇੱਕ ਸਮਾਜਿਕ ਸੁਰੱਖਿਆ।
ਜੀ ਥੋੜਾ ਜਿਹਾ ਬਰੀਫ ਕਰੋਗੇ ਜੀ? ਥੋੜਾ ਜਿਹਾ ਬਰੀਫ ਵਿੱਚ ਦੱਸੋਗੇ ਕਿੱਥੇ ਕਿੱਥੇ ਘਪਲਾ ਹੋ ਰਿਹਾ ਆਂਗਣਵਾੜੀ ਵਿੱਚ? ਕੋਈ ਕੋਈ ਸਬੂਤ ਵੀ ਹੋਣਗੇ ਤੁਹਾਡੇ ਕੋਲ?
ਬਿਲਕੁਲ ਬਿਲਕੁਲ, ਪੂਰੇ ਸਬੂਤ ਆ ਕਿ ਇਹ ਆਂਗਣਵਾੜੀ ਦੇ ਵਿੱਚ ਜਿਹੜਾ ਇਹ ਸਮਾਜਿਕ ਸੁਰੱਖਿਆ ਦਾ ਹੈਗਾ, ਜਿਹੜਾ ਅਸੀਂ ਲੋਕ ਲੋਕਾਂ ਨੂੰ ਸਮਾਜਿਕ ਸੁਰੱਖਿਆ ਦੇਣੀ ਹੈ, ਜਿਹੜੇ ਸੋਸ਼ਲ ਸਿਕਿਉਰਿਟੀ ਦੇਣੀ ਹੈ, ਨਾਲ ਜਿਹੜਾ ਮਾਂ ਤੇ ਬੱਚਾ ਹੈ, ਇਸਤਰੀ ਤੇ ਬਾਲ ਵਿਕਾਸ, ਠੀਕ ਹੈ, ਉਹਦੇ ਲਈ ਇਹ ਉਹਦੇ ਉਹਨਾਂ ਦੀ ਡਿਵੈਲਪਮੈਂਟ ਲਈ ਹੈ।
ਬਿਲਕੁਲ ਜੀ, ਸੋਸ਼ਲ ਸਿਕਿਉਰਿਟੀ ਜੀ,
ਤੇ ਹੋ ਕੀ ਰਿਹਾ ਹੈਗਾ ਕਿ ਅਸੀਂ ਜਿਹੜਾ ਮਾਂ ਦੀ ਪੇਟ ਦੇ ਵਿੱਚ ਬੱਚਾ ਆ ਰਿਹਾ ਹੈਗਾ, ਅਸੀਂ ਉਹਦੇ ਨਾਲ ਹੀ ਦਗਾ ਕਮਾ ਰਹੇ ਹੈਗੇ ਆ ਕਿ ਉਹ ਜਿਹੜਾ ਆਂਗਣਵਾੜੀ ਦੇ ਵਿੱਚ ਖਾਣਾ ਹੈ ਉਹ ਆਉਂਦਾ ਹੈ ਜਿਹੜਾ ਬਹੁਤ ਲੋੜਵੰਦ ਆ, ਉਹਨੂੰ ਦੇਣਾ ਹੁੰਦਾ, ਉਹਦੇ ਲਈ ਉਹ ਖਾਣਾ ਹੁੰਦਾ, ਤਾਂ ਜੋ ਕਿਉਂਕਿ ਉਹ ਬਾਹਰੋਂ ਉਹਦੇ ਕੋਲ ਕੋਈ ਇੰਨੇ ਸਾਧਨ ਨਹੀਂ ਹੁੰਦੇ ਵੀ ਆਪਣਾ ਖਾਣਾ ਜਿਹੜਾ ਵਧੀਆ ਖੁਰਾਕ ਲੈ ਕੇ ਮਾਂ ਖਾ ਸਕੇ।
ਹੂੰ
ਤਾਂ ਇਹਨਾਂ ਨੇ ਇਤਿਹਾਸ 'ਚ ਕਦੇ ਨਹੀਂ ਹੋਇਆ ਕਿ ਕਿਸੇ ਵੀ ਸਰਕਾਰ ਨੇ, ਪੈਂਤੀ ਸਾਲ ਦਾ ਮੇਰਾ ਤਜਰਬਾ ਹੋ ਗਿਆ ਆਂਗਣਵਾੜੀ ਦੇ ਵਿੱਚ, ਪੰਜਾਹ ਸਾਲ ਤੋਂ ਆਂਗਣਵਾੜੀ ਸਕੀਮ ਚੱਲ ਰਹੀ ਹੈ, ਤੇ ਕਿ ਕਦੇ ਕਿਸੇ ਸਰਕਾਰ ਨੇ ਆਂਗਣਵਾੜੀ ਦਾ ਖਾਣਾ ਖਾਧਾ ਹੋਵੇ।
ਜੀ
ਇਹ ਪਹਿਲੀ ਸਰਕਾਰ ਹੈ ਜਿਹੜੀ ਉਹ ਮਾਂ ਦੇ ਪੇਟ ਦੇ ਵਿੱਚ ਬੱਚਾ, ਮਾਸੂਮ ਬੱਚਾ ਜਿਹੜਾ, ਇਹ ਉਹਦਾ ਖਾਣਾ ਹੀ ਖਾ ਗਏ, ਉਹਦੇ ਉਹਨੂੰ ਉਹਨੂੰ ਜ਼ਹਿਰ ਖਵਾ ਰਹੇ ਹੈ।
ਹੂੰ ਤੁਸੀਂ ਕਹਿੰਦੇ ਵੰਡਿਆ ਨਹੀਂ ਗਿਆ, ਉਹ ਘੱਟ ਵੰਡਿਆ ਗਿਆ ਕਿ ਕਿਸ ਤਰੀਕੇ ਨਾਲ ਖਾ ਗਏ?
ਖਾ ਇਸ ਤਰੀਕੇ ਨਾਲ ਗਏ ਕਿ ਜਿਹੜਾ ਖਾਣਾ ਆਂਗਣਵਾੜੀ ਦੇ ਵਿੱਚ ਆਉਂਦਾ ਸੀ, ਪਹਿਲਾਂ ਆਉਂਦਾ ਸੀ ਵੇਰਕਾ ਰਾਹੀਂ।
ਜੀ ਜੀ
ਵੇਰਕਾ ਇੱਕ ਸਰਕਾਰੀ ਅਰਧ ਸਰਕਾਰੀ ਅਦਾਰਾ ਨਾ, ਤੇ ਉਹਦੇ ਲਈ ਖਾਣਾ ਆਉਂਦਾ ਸੀਗਾ, ਤੇ ਉਹ ਖਾਣੇ ਦੇ ਵਿੱਚ ਕਦੇ ਵੀ ਕੰਪਲੇਂਟ ਨਹੀਂ ਆਈ ਸੀਗੀ ਕਿ ਨਾ ਵੇਰਕਾ ਦੇ ਦੁੱਧ 'ਚ ਕੋਈ ਕੰਪਲੇਂਟ ਹੁੰਦੀ ਸੀ, ਨਾ ਪੰਜੀਰੀ 'ਚ ਕੋਈ ਕੰਪਲੇਂਟ ਹੁੰਦੀ ਸੀ, ਨਾਲ ਹੀ ਵੇਰਕਾ ਦਾ ਡਾਲਡਾ ਘਿਓ ਵੀ ਆਉਂਦਾ ਸੀਗਾ, ਠੀਕ ਹੈ।
ਅਦਾਰਾ, ਬਿਲਕੁਲ ਜੀ। ਜੀ
ਸੁੱਕੇ ਚਾਵਲ ਹੁੰਦੇ ਸੀ ਸਾਡੇ ਕੋਲੇ, ਮਾਰਕਫੈਡ ਰਾਹੀਂ ਕਣਕ ਹੁੰਦੀ ਸੀ, ਜਿਹੜਾ ਅਸੀਂ ਖੁਦ ਬਣਾ ਕੇ ਖੀਰ, ਦਲੀਆ ਜਾਂ ਨਮਕੀਨ ਚਾਵਲ ਖੁਦ ਆਂਗਣਵਾੜੀ ਰਾਹੀਂ ਹੌਟ ਕੁੱਕ ਹੋ ਕੇ ਜਾਂਦਾ ਸੀ।
ਜੀ ਜੀ
ਹੁਣ ਇਹਨਾਂ ਨੇ ਕੀ ਕੀਤਾ ਕਿ ਜਿਹੜਾ ਰਾਸ਼ਨ ਆ ਰਿਹਾ ਆਂਗਣਵਾੜੀ ਦੇ ਵਿੱਚ, ਇਹਨਾਂ ਨੇ ਮਾਰਕਫੈਡ ਰਾਹੀਂ ਕਰਤਾ। ਉਹ ਮਾਰਕਫੈਡ ਆਪ ਕੁਛ ਨਹੀਂ ਬਣਾਉਂਦਾ, ਉਹਨਾਂ ਕੋਲੇ ਕੋਈ ਹੈ ਨਹੀਂ ਅਦਾਰਾ ਜਿੱਥੇ ਉਹ ਕੋਈ ਫੈਕਟਰੀ ਲੱਗੀ ਹੋਵੇ ਜਾਂ ਕਾਰਖਾਨਾ ਹੋਵੇ ਜਿੱਥੇ ਕੋਈ ਪੰਜੀਰੀ ਬਣਦੀ ਹੋਵੇ ਜਾਂ ਸੁੱਕਾ ਦੁੱਧ ਬਣਦਾ ਹੋਵੇ ਜਾਂ ਕੋਈ ਪਿੰਨੀਆਂ ਬਣਦੀ, ਕੁਛ ਨਹੀਂ।
ਜੀ
ਇਹਨਾਂ ਨੇ ਮਾਰਕਫੈਡ ਨੇ ਅੱਗੋਂ ਠੇਕੇ ਤੇ ਦੇਤਾ। ਠੇਕੇ ਤੇ ਹੁਣ ਜਿਹੜਾ ਆਂਗਣਵਾੜੀਆਂ 'ਚ ਸਮਾਨ ਆ ਰਿਹਾ ਹੈਗਾ ਬਿਲਕੁਲ ਹੀ ਘਟੀਆ ਕੁਆਲਿਟੀ ਦਾ।
ਮਾਰਕਫੈਡ ਪਰਚੇਜ ਕਿੱਥੋਂ ਕਰ ਰਿਹਾ ਮੈਡਮ?
ਪ੍ਰਾਈਵੇਟ ਕੰਪਨੀ ਤੋਂ ਕਰ ਰਿਹਾ ਨਾ ਉਹਨਾਂ ਨੇ।
ਪ੍ਰਾਈਵੇਟ ਤੋਂ ਕਰ ਰਿਹਾ, ਡਾਇਰੈਕਟ ਪ੍ਰਾਈਵੇਟ ਤੋਂ ਕਰ ਰਿਹਾ
ਹਾਂ ਹਾਂ, ਡਾਇਰੈਕਟ ਪ੍ਰਾਈਵੇਟ ਕੰਪਨੀਆਂ ਨੂੰ ਉਹਨਾਂ ਨੇ ਟੈਂਡਰ ਦੇ ਤੇ ਠੇਕੇ ਤੇ ਦੇਤਾ। ਇਹ ਸਰਕਾਰ ਦੀ ਮਿਲੀ ਭੁਗਤ ਨਾਲ ਮੁੱਖ ਮੰਤਰੀ ਸਾਹਿਬ ਖੁਦ ਮਾਰਕਫੈਡ ਦੇ ਨੂੰ ਦੇਖਦੇ ਆ ਨਾ, ਉਹਦੇ ਇੰਚਾਰਜ ਆ, ਉਹਨਾਂ ਉਹਨਾਂ ਕੋਲ ਹੈ ਸਾਰਾ ਕੁਛ।
ਜੀ। ਜੀ,
ਤਾਂ ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਵੀ ਤਿੰਨ ਸਾਲ ਤੋਂ ਇਹ
ਤੁਹਾਡੇ ਕਹਿਣ ਦਾ ਮਤਲਬ ਮੁੱਖ ਮੰਤਰੀ ਆਪ ਘਪਲੇ ਵਿੱਚ ਸ਼ਾਮਲ ਹੈ?
ਮੁੱਖ ਮੰਤਰੀ, ਦੇਖੋ ਬਲਜੀਤ ਕੌਰ ਮੁੱਖ ਮੰਤਰੀ ਤੇ ਕੇਜਰੀਵਾਲ, ਕਿਉਂਕਿ ਜਿਹੜੀਆਂ, ਹਾਂ ਇਹ ਦੋਸ਼ ਮੈਂ ਤਾਂ ਲਾ ਰਹੀ ਹਾਂ ਕਿ ਜਿਹੜੀਆਂ ਕੰਪਨੀਆਂ ਨਾ ਜਿਨ੍ਹਾਂ ਨੂੰ ਇਹਨੇ ਦਿੱਤਾ ਉਹ ਦਿੱਲੀ ਤੋਂ ਚੱਲਦੀਆਂ, ਤੇ ਤਾਂ ਹੀ ਤਾਂ ਕੋਈ ਬਲਜੀਤ ਕੌਰ ਨੂੰ ਕੋਈ ਕੁਛ ਕਿਉਂ ਨਹੀਂ ਕਹਿ ਰਿਹਾ?
ਤੁਸੀਂ ਬਹੁਤ ਵੱਡਾ ਦੋਸ਼ ਲਾ ਰਹੇ ਹੋ ਜੀ। ਜੀ, ਹੂੰ
ਐਡਾ ਵੱਡਾ ਘਪਲਾ ਹੋ ਰਿਹਾ, ਦੂਜੇ ਮੰਤਰੀ ਰੌਲਾ ਪੈ ਜਾਵੇ, ਉਹਦੀ ਕਹਿੰਦੇ ਅਸੀਂ ਫਲਾਣੇ ਨੇ ਘਪਲਾ ਕਰ ਲਿਆ ਸੀ, ਇਹਨੂੰ ਹਟਾ ਰਹੇ ਹਾਂ ਜੀ, ਇਹਨੂੰ ਕਿਉਂ ਨਹੀਂ ਹਟਾਇਆ?
ਜੀ
ਕਿਉਂਕਿ ਉੱਪਰੋਂ ਜਦੋਂ ਉੱਪਰ ਵਾਲਿਆਂ ਨੇ ਕਿਹਾ ਹੋਇਆ, ਇਹ ਤਾਂ ਇਹਦੀ ਤਾਂ ਮਾੜੀ ਮੋਟੀ ਹਿੱਸਾ ਪੱਤੀ ਹੈ, ਮੇਨ ਪੈਸਾ ਤਾਂ ਉੱਥੇ ਜਾ ਰਿਹਾ।
ਜੀ
ਹੁਣ ਜਿਵੇਂ ਆਟੇ ਵਾਲਾ ਸਕੈਂਡਲ ਨਹੀਂ ਹੋਇਆ ਸੀ, ਜਿਹੜਾ ਕਹਿੰਦੇ ਸੀ ਅਸੀਂ ਆਟਾ ਘਰ ਘਰ ਪਹੁੰਚਾਵਾਂਗੇ, ਤੇ ਜਿਹੜਾ ਉਹ ਛੇ ਸੌ ਕਰੋੜ ਰੁਪਏ ਦਾ ਘਪਲਾ ਕਰ ਗਏ ਸੀ, ਦਿੱਲੀ ਦੀ ਕੰਪਨੀ ਸੀ ਜਿਹਨੇ ਆਟਾ ਪੀਸਿਆ ਸੀ, ਠੀਕ ਹੈ ਨਾ?
ਜੀ, ਹਾਂ ਬਿਲਕੁਲ ਜੀ।
ਇਵੇਂ ਇਹ ਵੀ ਕੰਪਨੀਆਂ ਦਿੱਲੀ ਦੀਆਂ, ਇਹ ਉੱਪਰ ਵਾਲਿਆਂ ਦੇ ਦਿੱਲੀ ਵਾਲਿਆਂ ਦੀਆਂ ਕੰਪਨੀਆਂ ਮੋਟਾ ਮੋਟੀ ਤਾਂ ਉਹ ਖਾ ਰਹੇ ਆ, ਇਹਨਾਂ ਨੂੰ ਤਾਂ ਸੁੱਟ ਰਹੇ ਆ ਥੋੜਾ ਥੋੜਾ ਵੀ ਆ ਆ ਲਓ ਖਾ ਲਓ ਤੁਸੀਂ। ਤੇ ਸਾਨੂੰ ਜਿਹੜੇ ਪੰਜਾਬ ਦੇ ਲੋਕ ਹੈ, ਬੱਚੇ, ਉਹਨਾਂ ਨਾਲ ਤਾਂ ਧੋਖਾ ਹੋ ਰਿਹਾ ਨਾ, ਉਹਨਾਂ ਦਾ ਖਾਣਾ ਤੁਸੀਂ ਉਹਨੂੰ ਆਪਦੇ ਆਕਾ ਨੂੰ ਖਵਾ ਰਹੇ ਹੋ।
ਤੁਹਾਡੇ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਮੰਤਰੀ ਦਿੱਲੀ ਨਾਲ ਰਲ ਕੇ ਖਾਂਦੇ ਨੇ ਉਹ ਖਾ ਰਹੇ ਨੇ, ਜਿਹੜੇ ਸਿੱਧਾ ਇਕੱਲਾ ਖਾਣਾ ਚਾਹੁੰਦੇ ਆ ਉਹਦਾ ਰੌਲਾ ਪੈ ਜਾਂਦਾ ਹੈ।
ਬਿਲਕੁਲ ਬਿਲਕੁਲ ਸਹੀ ਹੈ, ਬਿਲਕੁਲ ਤੁਸੀਂ ਸਹੀ ਪੁਆਇੰਟ ਫੜਿਆ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ? ਜੀ।
ਇਹੀ ਹੈ ਵੀ ਜੇ ਤੁਸੀਂ ਵੈਸੇ ਤਾਂ ਬਣਦਾ ਹਿੱਸਾ ਪੱਤੀ ਤਾਂ ਇਹ ਪਹੁੰਚਾ ਸਾਰੇ ਹੀ ਪਹੁੰਚਾਉਂਦੇ ਹੋਣਗੇ, ਆਪਾਂ ਇਹ ਨਹੀਂ ਕਹਿੰਦੇ, ਕਿਉਂਕਿ ਹੁਣ ਪ੍ਰਧਾਨ ਜੀ ਨੇ ਕੱਲ੍ਹ ਪਰਸੋਂ ਹੀ ਉਹਨਾਂ ਦੀ ਇੱਕ ਸਟੇਟਮੈਂਟ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕਿ ਇਹ ਤਾਂ ਕੇਜਰੀਵਾਲ ਤਾਂ ਸਭ ਤੋਂ ਵੱਡਾ ਗੈਂਗਸਟਰ ਹੈ, ਵੀ ਫੋਨ ਕਰਕੇ ਉਹ ਮੰਗ ਰਿਹਾ ਹੈਗਾ ਕਿ ਫਲਾਨੇ ਉਦਯੋਗਪਤੀ ਮੈਨੂੰ ਇੰਨੇ ਪੈਸੇ ਦੇ ਦੇ ਕੇ ਜਾਓ, ਇੰਨੇ ਦੇ ਕੇ ਜਾਓ, ਠੀਕ ਹੈ।
ਹੂੰ ਜੀ
ਤੇ ਪੈਸੇ ਤਾਂ ਮੰਤਰੀਆਂ ਰਾਹੀਂ ਉੱਥੇ ਜਾ ਰਹੇ। ਹੁਣ ਜਿਹੜਾ ਸਕੈਨਰ ਜਾਰੀ ਕੀਤਾ ਸੀ ਉਹ ਕੀ ਸੀ?
ਹੂੰ
ਜਿਹੜਾ ਹੁਣ ਹੜ੍ਹ ਪੀੜਤਾਂ ਦੇ ਨਾਂ ਤੇ ਸਕੈਨਰ ਜਾਰੀ ਕੀਤਾ, ਉਹ ਪੈਸੇ ਕਿੱਥੇ ਗਏ?
ਜੀ,
ਉਹ ਵੀ ਤਾਂ ਕੇਜਰੀਵਾਲ ਨੂੰ ਗਏ ਆ ਨਾ। ਕਹਿਣ ਦਾ ਮੇਰਾ ਭਾਵ ਹੈਗਾ ਵੀ ਪੈਸੇ ਤਾਂ ਬਥੇਰੇ ਖਾ ਰਹੇ ਆ, ਪਰ ਜਿਹੜਾ ਮੋਟਾ ਮੋਟੀ ਸਿੱਧਾ ਹੀ ਇਹਨਾਂ ਨੂੰ ਕੰਟਰੈਕਟ ਦੇ ਦਿੰਦਾ, ਉਹ ਫਿਰ ਵਿੱਚੋਂ ਥੋੜਾ ਆਪ ਵੀ ਖਾ ਲੇ ਤਾਂ ਵੀ ਕੋਈ ਫਰਕ ਨਹੀਂ ਪੈਂਦਾ।
ਤੁਸੀਂ ਫਿਰ ਇਹ ਡਾਇਰੈਕਟ ਹਮਲੇ ਕਿਉਂ ਹੋ ਰਹੇ ਆ?
ਉਹ ਜਦੋਂ ਇਹ ਤਾਂ ਡਾਇਰੈਕਟ ਹੈ ਨਾ, ਜਦੋਂ ਉਹਨਾਂ ਨੇ ਮੇਰੇ ਨਾਲ, ਹਾਲਾਂਕਿ ਇਹ ਨਹੀਂ ਹੈਗਾ ਕਿ ਮੈਂ ਕੋਈ ਉਹਨੂੰ ਡਾਇਰੈਕਟ ਕਹਿ ਰਹੀ ਹਾਂ, ਮੈਂ ਇਹ ਗੱਲ ਕਹਿ ਰਹੀ ਹਾਂ ਕਿ ਬੱਚਿਆਂ ਦਾ ਰਾਸ਼ਨ ਹੈ ਤੇ ਫਿਰ ਖਾਧਾ ਤਾਂ ਉਹਦੇ ਰਾਹੀਂ ਜਾਇਆ ਜਾ ਰਿਹਾ ਨਾ। ਹੁਣ ਕਿਹਨੂੰ ਕਵਾਂਗੇ ਅਸੀਂ?
ਜੀ,
ਕੋਈ ਹੁਣ ਇੱਕ ਅਫਸਰ ਹੈ ਜਿਹੜਾ, ਉਹਦੀ ਕੀ ਮਜਾਲ ਹੈ? ਜਿਹੜਾ ਹੁਣ ਮੰਨ ਲਓ ਇੱਕ ਸਾਡਾ ਡਿਪਟੀ ਡਾਇਰੈਕਟਰ ਹੈ, ਉਹਦੇ ਰਾਹੀਂ ਜਿਹੜਾ ਇਹ ਹੋ ਰਿਹਾ ਹੈਗਾ ਕਿ ਆਪਾਂ ਕਰ ਰਹੇ ਆ, ਸਾਰਾ ਡਿਪਾਰਟਮੈਂਟ ਚਲਾ ਰਹੇ ਆ, ਠੀਕ ਹੈ, ਪਰ ਉਹ ਡਿਪਟੀ ਡਾਇਰੈਕਟਰ ਦੀ ਹਿੰਮਤ ਥੋੜ੍ਹਾ ਹੈਗੀ ਹੈ ਕਿ ਆਪ ਪੈਸੇ ਖਾ ਲੂਗਾ।
ਕਿੱਥੋਂ ਲੜ ਰਹੇ ਹੋ ਤੁਸੀਂ? ਤੁਸੀਂ ਕਿੱਥੋਂ ਲੜ ਰਹੇ ਹੋ? ਜੀ ਹੂੰ ਮੈਡਮ, ਤੁਸੀਂ ਕਿੱਥੋਂ ਲੜ ਰਹੇ ਹੋ?
ਮੇਰਾ ਤਾਂ ਜਿੱਥੋਂ ਪਾਰਟੀ ਮੈਨੂੰ ਲੜਾਊਗੀ ਮੈਂ ਉੱਥੋਂ ਹੀ ਲੜੂੰਗੀ ਨਾ।
ਲੜ ਰਹੇ ਹੋ, ਇਹ ਫਾਈਨਲ ਹੈ, ਲੜ ਰਹੇ ਹੋ
ਪਾਰਟੀ ਜੇ ਕਹੂਗੀ ਤੁਸੀਂ ਲੜੋ ਤਾਂ ਮੈਂ ਲੜੂੰਗੀ।
ਜੀ।
ਹਾਂ ਬਿਲਕੁਲ ਲੜਾਂਗੇ, ਲੜਨ ਲਈ ਤਾਂ ਆਏ ਹਾਂ politics ਦੇ ਵਿੱਚ।
ਅੱਛਾ, ਇੱਕ ਸੌ ਸਤਾਰਾਂ ਦੇ ਵਿੱਚੋਂ ਜੇਕਰ ਤੁਸੀਂ ਕੋਈ ਸੀਟ ਚੁਣਨੀ ਹੋਵੇ ਜਾਂ ਡਿਮਾਂਡ ਰੱਖਣੀ ਹੋਵੇ ਪ੍ਰਧਾਨ ਸਾਹਿਬ ਨੂੰ, ਕੋਈ ਆਪਸ਼ਨ ਰੱਖ ਸਕਦੇ ਹੋ ਤੁਸੀਂ ਸਾਡੀ ਇੰਟਰਵਿਊ ਵਿੱਚ?
ਨਹੀਂ ਨਹੀਂ, ਮੈਂ ਕੋਈ ਇੱਦਾਂ ਨਹੀਂ ਹੈਗਾ, ਮੈਨੂੰ ਜਿੱਥੇ ਕਹਿਣਗੇ ਮੈਂ ਉੱਥੇ ਹੀ ਚਲੀ ਜਾਊਂਗੀ। ਇਹ ਜੀ ਕਿ ਸਾਰਾ ਪੰਜਾਬ ਹੀ ਆਪਣਾ।
ਅੱਜ akali dal ਦੀ ਸਥਿਤੀ ਕਿਵੇਂ ਹੈ ਗਰਾਊਂਡ ਤੇ? ਗਰਾਊਂਡ ਤੋਂ ਦੱਸਿਓ ਜੀ, ਗਰਾਊਂਡ ਤੇ ਕਿਵੇਂ ਸਥਿਤੀ ਹੈ
ਹਾਂ ਦੇਖੋ, ਅੱਜ akali dal ਪਿਛਲੇ ਮੈਂ ਤਾਂ ਦੋ ਸਾਲ ਤੋਂ ਜਦੋਂ ਤੋਂ ਪਾਰਟੀ ਜੁਆਇਨ ਕੀਤੀ ਹੈ, ਦੇਖੋ ਜਦੋਂ ਮੈਂ ਜੁਆਇਨ ਕੀਤਾ ਸੀ ਉਦੋਂ ਤਾਂ ਇੱਦਾਂ ਲੱਗ ਰਿਹਾ ਸੀਗਾ ਵੀ ਨਹੀਂ ਇੱਦਾਂ ਨਹੀਂ ਹੈ ਨਾ, ਪਰ ਜਦੋਂ ਮੈਂ ਫੀਲਡ ਦੇ ਵਿੱਚ ਗਈ ਮੈਂ ਸਾਰੀ ਰਿਪੋਰਟ ਪ੍ਰਧਾਨ ਜੀ ਨੂੰ ਦਿੱਤੀ ਵੀ ਇੱਦਾਂ ਇਹ ਨਹੀਂ ਹੈਗਾ ਕਿ ਆਪਾਂ ਨੂੰ ਇੱਦਾਂ ਹੀ ਡਰਾਇਆ ਜਾ ਰਿਹਾ ਜਾਣ ਬੁੱਝ ਕੇ ਹੀ ਵੀ akali dal ਤਾਂ ਆਏ ਆ ਜੀ, ਆਏ ਆ ਜੀ, ਪਿੰਡਾਂ ਵਾਲੇ ਆਏ ਕਹਿੰਦੇ ਆ।
ਜੀ?
ਮੈਂ ਪਿੰਡ ਪਿੰਡ ਜਾ ਕੇ ਹੁਣ ਆਪਣਾ ਨੌ ਹਲਕੇ ਸੀ ਮੇਰੇ ਕੋਲ ਬਠਿੰਡਾ ਸੀਟ 'ਤੇ, ਮੈਂ ਹਰ ਪਿੰਡ ਦੇ ਵਿੱਚ ਗਈ ਹਾਂ, ਨੌ ਹਲਕਿਆਂ ਦੇ ਵਿੱਚ ਹਰ ਪਿੰਡ ਦੇ ਵਿੱਚ ਮੈਂ ਔਰਤਾਂ 'ਚ ਕੰਮ ਕੀਤਾ ਅਤੇ ਮੈਂ ਉਹਨਾਂ ਨੂੰ ਦੱਸਿਆ ਵੀ ਲੋਕ ਤਾਂ ਉਹ ਟੁੱਟੀਆਂ ਬਾਹਾਂ ਵਾਲੀ ਗੱਲ ਬਣੀ ਖੜੀ, ਉਹ ਤਾਂ ਗੱਲ ਨੂੰ ਸਾਡੇ ਆਉਣ ਨੂੰ ਫਿਰਦੇ ਆ ਵੀ ਆਪਾਂ ਉਹਨਾਂ ਨੂੰ ਗੱਲ ਨਾਲ ਲਾਈਏ।
ਜੀ ਹੂੰ ਜੀ
ਅਤੇ ਲੋਕਾਂ ਦਾ ਬੁਰਾ ਹਾਲ ਹੈ। ਲੋਕ ਇਸ ਵੇਲੇ ਜਿੰਨਾ ਜਿੱਥੇ ਮੈਂ ਕੰਮ ਕੀਤਾ ਜਿਹੜੇ ਲੋਕਾਂ ਦੇ ਵਿੱਚ, ਔਰਤਾਂ ਦੇ ਵਿੱਚ, ਉਹਨਾਂ ਦੇ ਘਰ ਦੇ ਵਿੱਚ ਰੋਟੀ ਨਹੀਂ ਪੱਕ ਰਹੀ ਇਸ ਵੇਲੇ।
ਜੀ
ਦੋ ਮੁਸ਼ਕਲਾਂ ਉਹਨਾਂ ਨੂੰ ਖੜੀਆਂ ਹੋਈਆਂ। ਪਹਿਲਾਂ ਤਾਂ ਉਹਨਾਂ ਦੇ ਘਰੇ ਕਣਕ ਨਹੀਂ ਹੈਗੀ, ਕਿੱਥੇ ਉਹਨਾਂ ਦੇ ਘਰੇ ਕਣਕ ਇੰਨੀ ਬਫਰ ਸਟਾਕ ਹੁੰਦਾ ਸੀਗਾ ਕਿ ਲੋਕਾਂ ਦੇ ਘਰਾਂ 'ਚ ਡਰੰਮ ਲੱਗੇ ਹੁੰਦੇ ਸੀ ਕਣਕ ਦੇ ਭਰੇ ਹੁੰਦੇ ਸੀ, ਠੀਕ ਹੈ, ਆਟੇ ਦੀ ਫਿਕਰ ਨਹੀਂ ਹੁੰਦੀ ਸੀ ਉਹਨਾਂ ਨੂੰ।
ਜੀ ਜੀ ਜੀ।
ਦੂਜਾ ਅੱਜ ਉਹਨਾਂ ਦੇ ਘਰੇ ਆਟਾ ਵੀ ਹੈ ਨਹੀਂ ਅਤੇ ਉਹਨਾਂ ਦੇ ਪੁੱਤ ਜਿਹੜੇ ਹਰ ਮਾਂ ਦਾ ਚੌਦਾਂ ਸਾਲ ਦਾ, ਤੇਰ੍ਹਾਂ ਸਾਲ ਦਾ, ਪੰਦਰਾਂ ਸਾਲ ਦਾ, ਸੋਲਾਂ ਸਾਲ ਦਾ ਪੁੱਤ ਨਸ਼ੇ ਨਾਲ ਡੱਕਿਆ। ਤੁਸੀਂ ਆਪ ਕਦੇ ਵੇਖਦੇ ਹੀ ਹੋ, ਆਪਾਂ ਸਾਰੇ ਪਿੰਡਾਂ 'ਚ ਹੀ ਜਾਂਦੇ ਹਾਂ ਹੈ ਨਾ, ਵੀ ਕਿ ਮਾਵਾਂ ਬਹੁਤ ਪਰੇਸ਼ਾਨ ਆ, ਉਹ ਤੰਗ ਹੈ ਕਿ ਸਾਡੀ ਕੋਈ ਬਾਂਹ ਫੜੇ।
ਤੁਹਾਡੇ ਲਈ ਜੀ ਜੀ ਤੁਹਾਡੇ ਲਈ ਇੱਕ ਹੋਰ ਚੈਲੰਜ ਹੋ ਸਕਦਾ ਹੈ ਇਹ ਇਨ ਫਿਊਚਰ, ਉਹ ਕੀ ਹੈ ਕਿ ਜੇਕਰ ਆਮ ਆਦਮੀ ਪਾਰਟੀ ਜਾਂਦੇ ਹੋਏ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਦਾ ਬੈਕਲੌਗ ਵੀ ਦੇਗੀ, ਇੱਕ ਹਜ਼ਾਰ ਰੁਪਇਆ ਲਾਗੂ ਵੀ ਕਰ ਗਈ, ਤੁਸੀਂ ਇਸਤਰੀ ਵਿੰਗ ਦੇ ਪ੍ਰਧਾਨ ਹੋ, ਇਸਤਰੀ ਵੋਟ ਜਾ ਸਕਦੀ ਹੈ ਆਮ ਆਦਮੀ ਪਾਰਟੀ ਦੇ ਖੇਮੇ ਵਿੱਚ ਦੁਬਾਰਾ?
ਨਹੀਂ ਨਹੀਂ, ਬਿਲਕੁਲ ਨਹੀਂ। ਇਹ ਤਾਂ ਪਹਿਲੀ ਗੱਲ ਤਾਂ ਮੈਂ ਕਹਿਣਾ ਚਾਹੁੰਦੀ ਹੈ ਵੀ ਇਹਨਾਂ ਦੇ ਕੋਲ ਕੋਈ ਸੋਰਸ ਹੀ ਨਹੀਂ ਹੈਗੇ ਜਿਹੜਾ ਇਹਨਾਂ ਨੇ ਲੋਕਾਂ ਨੂੰ ਦੇਖੋ, ਇਹਨਾਂ ਨੇ ਪਤਾ ਨਹੀਂ ਕਿਹੜੇ ਸੁਪਨੇ ਦੇਖੇ ਹੋਣਗੇ, ਕਿੱਦਾਂ ਵੀ ਸੋਚ ਕੇ ਇਹਨਾਂ ਨੇ ਕਿੱਦਾਂ ਇਹ ਕੀਤਾ ਹੋਣਾ ਵੀ ਹਜ਼ਾਰ ਰੁਪਇਆ ਦੇਵਾਂਗੇ।
ਜਿੱਥੋਂ ਇਹ ਜੀ
ਹੁਣ ਇਹਨਾਂ ਨੇ ਤਾਂ ਉੱਥੇ ਉਹ ਆਪਣੇ ਬਿਹਾਰ ਦੇ ਇਲੈਕਸ਼ਨ ਤਾਂ ਕਹਿੰਦੇ ਤਿੰਨ ਹਜ਼ਾਰ ਦੇਵਾਂਗੇ ਅਤੇ ਤਰਾਸੀ ਤੋਂ ਤਰਾਸੀ ਜ਼ਮਾਨਤਾਂ ਜ਼ਬਤ ਕਰਾ ਕੇ ਆ ਗਏ ਉੱਥੇ।
ਜੀ
ਇੱਥੇ ਤਾਂ ਬੀਬੀਆਂ ਨੂੰ ਕਹਿੰਦੇ ਨਾ ਹਜ਼ਾਰ ਦੇਵਾਂਗੇ, ਉੱਥੇ ਕਹਿੰਦੇ ਤਿੰਨ ਹਜ਼ਾਰ ਦੇਵਾਂਗੇ।
ਜੀ
ਤਾਂ ਇਹਨਾਂ ਕੋਲੇ ਦਿੱਲੀ ਪੱਚੀ ਸੌ, ਬਿਹਾਰ 'ਚ ਤਿੰਨ ਹਜ਼ਾਰ, ਠੀਕ ਹੈ।
ਦਿੱਲੀ ਵਿੱਚ ਇਹਨੇ ਪੱਚੀ ਸੌ ਕਿਹਾ ਸੀ। ਜੀ ਜੀ
ਤਾਂ ਜਿਹੜਾ ਇਹਨੇ ਕਹਿ ਬੈਠੇ, ਇਹਨਾਂ ਕੋਲੇ ਕੋਈ ਸੋਰਸ ਨਹੀਂ ਹੈਗੇ ਕਿ ਆਪਣਾ ਇਹ ਕੋਈ ਪੈਸੇ ਦੇ ਸਕਣ ਔਰਤਾਂ ਨੂੰ, ਇਹ ਕਰ ਹੀ ਨਹੀਂ ਸਕਦੇ। ਤੰਦ ਤਾਣਾ ਪੂਰਾ ਕਰਕੇ ਕੋਈ ਕਰ ਲਿਆ ਤਾਂ, ਪਰ ਹੁਣ ਇਹਨਾਂ ਤੇ ਭਰੋਸਾ ਨਹੀਂ ਕਰਨਗੀਆਂ ਜਿਨ੍ਹਾਂ ਦੇ ਘਰੇ ਇਸ ਵੇਲੇ ਰੋਟੀ ਨਹੀਂ ਪੱਕ ਰਹੀ, ਬਹੁਤ ਬੁਰੀ ਹਾਲਤ ਹੈ ਲੋਕਾਂ ਦੀ।
ਜੀ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤਰਨਤਾਰਨ ਇਲੈਕਸ਼ਨ ਵਿੱਚ ਬੋਲਦੇ ਕਹਿੰਦੇ ਐ ਕਿ akali dal ਨੂੰ ਵੋਟ ਕਿਵੇਂ ਪੈ ਜੂ, ਲੋਕ ਹਲੇ ਬਹਿਬਲ ਕਲਾਂ, ਬਰਗਾੜੀ ਬੇਅਦਬੀ ਨਹੀਂ ਭੁੱਲੇ। ਤੁਸੀਂ ਗਰਾਊਂਡ ਤੇ ਹੋ, ਲੋਕ ਭੁੱਲ ਗਏ ਬੇਅਦਬੀ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਇਹਨਾਂ ਨੂੰ ਲੱਗਦਾ ਲੋਕ ਭੁੱਲੇ ਨਹੀਂ, ਮੈਂ ਕਹਿੰਦੀ ਹਾਂ ਵੀ ਦੇਖੋ ਵੀ ਇਹ ਇਹਨਾਂ ਨੇ ਕਿੰਨੇ ਪਰਦੇ ਪਾਏ ਹੋਏ ਆ। ਵੀ ਜਿਹੜਾ ਮਲੇਰਕੋਟਲੇ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਤੇ ਉੱਥੇ ਤਾਂ ਇਹਨਾਂ ਦਾ Mla ਫੜਿਆ ਗਿਆ, ਨਰੇਸ਼ ਜਾਦਵ ਝਾੜੂ ਦਾ Mla ਫੜਿਆ ਗਿਆ ਉਸ ਬੇਅਦਬੀ 'ਚ, ਠੀਕ ਹੈ।
ਬਿਲਕੁਲ ਜੀ।
ਤੇ ਬੇਅਦਬੀਆਂ ਤਾਂ ਇਹ ਸਾਮ ਦਾਮ ਦੰਡ ਭੇਦ
ਹੂੰ ਮਨੀਸ਼ ਸਿਸੋਦੀਆ ਦੀ ਸਟੇਟਮੈਂਟ
ਮਨੀਸ਼ ਸਿਸੋਦੀਆ ਦੀ ਹੈ, ਤੇ ਉਹ ਉੱਥੇ ਨਿਕਲੀਆਂ।
ਜੀ।
ਜੋਰਾ ਸਿੰਘ, ਜਸਟਿਸ ਜੋਰਾ ਸਿੰਘ ਦਾ ਕਮਿਸ਼ਨ ਆ, ਉਹ ਕਹਿੰਦੇ ਵੀ ਉਹਨਾਂ ਦੀ ਖੁਦ ਦੀ ਸਟੇਟਮੈਂਟ ਹੈ ਵੀ ਆ ਇਹਦੇ 'ਚ ਵੀ ਇਹਨਾਂ ਦਾ ਹੀ ਹੱਥ ਹੈ। ਤੇ ਲੋਕਾਂ ਨੂੰ ਪਤਾ ਲੱਗ ਰਿਹਾ ਹੈਗਾ ਵੀ ਕਿਹਨੇ ਕਰਵਾਈਆਂ।
ਤੁਸੀਂ ਕਹਿੰਦੇ ਹੋ ਕਿ ਬੇਅਦਬੀ ਵਿੱਚ ਆਮ ਆਦਮੀ ਪਾਰਟੀ ਦਾ ਹੱਥ ਹੈ ਜੀ।
ਇੱਕ ਤਾਂ ਫੜਿਆ ਹੀ ਗਿਆ, ਸਜ਼ਾ ਵੀ ਹੋ ਗਈ, ਮਾਨਯੋਗ ਕੋਰਟ ਨੇ ਸਜ਼ਾ ਕੀਤੀ ਹੈ ਨਰੇਸ਼ ਜਾਦਵ ਨੂੰ ਕੁਰਾਨ ਸ਼ਰੀਫ ਦੀ ਬੇਅਦਬੀ।
ਜੀ ਆ ਮੇਰੇ ਨੋਟਸ 'ਚ ਹੈ ਜੀ।
ਦੇਖੋ, ਜਿੰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਲਈ ਸਤਿਕਾਰਯੋਗ ਹੈ ਨਾ, ਕੁਰਾਨ ਸ਼ਰੀਫ ਓਨੇ ਹੀ ਸਤਿਕਾਰਯੋਗ ਮੁਸਲਮਾਨ ਲਈ ਹੈ, ਠੀਕ ਹੈ।
ਜੀ ਹੂੰ
ਇਹਨਾਂ ਨੇ ਆਹ ਸਾਮ ਦਾਮ ਦੰਡ ਭੇਦ ਕਰਕੇ ਵੀ akali dal ਤਾਂ ਤੀਜੀ ਵਾਰ ਵੀ ਸਰਕਾਰ ਬਣਾ ਜੂਗਾ ਜੇ ਕੁਛ ਨਾ ਕੀਤਾ ਤਾਂ।
ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦਸਾਂ ਨੰਬਰਾਂ ਵਿੱਚੋਂ ਜੇਕਰ ਤੁਸੀਂ ਨੰਬਰ ਦੇਣੇ ਹੋਣ, ਕਿੰਨੇ ਦਿਓਗੇ
ਮੈਂ ਤਾਂ ਕਹਿੰਦੀ ਜੇ ਕੋਈ ਜ਼ੀਰੋ ਤੋਂ ਥੱਲੇ ਵੀ ਕੁਛ ਹੋਵੇ ਤਾਂ ਇਹਨਾਂ ਨੂੰ ਉਹ ਮਿਲਣਾ ਚਾਹੀਦਾ। ਕੀ ਕੀਤਾ ਇਹਨਾਂ ਨੇ ਪੰਜਾਬ ਲਈ? ਆ giddarbaha ਕਹਿ ਕੇ ਗਿਆ ਮੈਂ ਨਹਿਰ ਕੱਢੂੰਗਾ, ਵੋਟਾਂ ਲੈ ਕੇ ਝੂਠ ਮਾਰ ਕੇ ਉਹ ਚਲਿਆ ਗਿਆ। ਹਰ ਗੱਲ ਤੇ ਝੂਠ। ਕੀ ਅੱਜ ਗੈਂਗਸਟਰ ਹਰ ਰੋਜ਼ ਪੰਜ ਪੰਜ ਛੇ ਛੇ ਮਾਵਾਂ ਦੇ ਪੁੱਤ ਗੋਲੀਆਂ ਨਾਲ ਮਾਰੇ ਜਾ ਰਹੇ ਆ, ਹੀਰੇ ਪੁੱਤ ਗਵਾਤੇ ਸਾਡੇ ਇਹਨਾਂ ਨੇ, ਠੀਕ ਹੈ।
ਜੀ? ਨਹੀਂ, ਉਹ ਤਾਂ ਕਹਿੰਦੇ ਇਹ ਜੀ ਜੀ
ਚਿੱਟਾ ਜਿਹੜਾ ਤੁਸੀਂ ਦੇਖੋ, ਚਿੱਟਾ ਅੱਜ ਹਾਲਤ ਕੀ ਹੈ ਚਿੱਟੇ ਦੀ?
ਮੈਡਮ, ਉਹ ਤਾਂ ਕਹਿੰਦੇ ਕਿ ਗੈਂਗਸਟਰ ਪੈਦਾ ਹੀ ਅਕਾਲੀਆਂ ਨੇ ਕੀਤੇ ਆ
ਜਿਹੜਾ ਤੇ ਫੇਰ ਫੜ ਲੈਂਦੇ, ਜੇ ਚਾਰ ਸਾਲ ਹੋ ਗਏ ਇਹਨਾਂ ਤੋਂ ਫੜੇ ਕਿਉਂ ਨਹੀਂ ਗਏ? ਕੋਰਟ ਦੇ ਵਿੱਚੋਂ, ਖਰੜ ਕੋਰਟ ਦੇ ਵਿੱਚੋਂ ਗੈਂਗਸਟਰ ਦੀ ਇੰਟਰਵਿਊ ਕਿਹਨੇ ਕਰਵਾਈ, ਠੀਕ ਹੈ?
ਜੀ।
ਗੈਂਗਸਟਰਾਂ ਨੂੰ ਮੂਸੇਵਾਲਾ ਕਿਹਨੇ ਮਰਵਾਇਆ? ਉਹ ਇਹ ਇਹ ਬਿਲਕੁਲ ਇਹਨਾਂ ਇਹ ਜਿਹੜੇ ਲੋਕ ਹੈ ਨਾ, ਇਹ ਗੱਲਾਂ ਹੀ ਕਰ ਸਕਦੇ। ਭਗਵੰਤ ਮਾਨ ਨੂੰ ਅੱਜ ਵੀ ਪਤਾ ਨਹੀਂ ਹੈਗਾ ਵੀ ਮੈਂ ਮੁੱਖ ਮੰਤਰੀ ਹਾਂ, ਉਹਨੂੰ ਭੁੱਲ ਹੀ ਜਾਂਦਾ ਵੀ ਮੈਂ ਮੁੱਖ ਮੰਤਰੀ ਹਾਂ। ਉਹ ਅੱਜ ਵੀ ਇੱਦਾਂ ਗੱਲਾਂ ਕਰ ਰਿਹਾ ਵੀ ਜਿਵੇਂ ਉਹ ਅੱਜ ਵੀ ਕੋਈ ਭੰਡ ਹੋਵੇ, ਸਰਕਾਰ ਨੂੰ ਭੰਡਣ ਵਾਸਤੇ ਆਇਆ ਹੋਵੇ। ਤੇ ਉਹ ਵੀ ਉਹ ਹਜੇ ਵੀ sukhbir badal ਦੇਖੋ, ਹੁਣ ਤਾਂ ਦਸ ਸਾਲ ਹੋ ਗਏ sukhbir badal ਤਾਂ ਹੈ ਨਹੀਂ ਗੇ ਮੁੱਖ ਮੰਤਰੀ ਨਾ। ਹੁਣ ਤਾਂ ਕਹਿੰਦੇ ਇਸ ਤਾਂ ਕਹਿੰਦੇ ਉਹ ਕਹਿੰਦੇ ਨਹੀਂ ਹੁੰਦੇ ਜਿਵੇਂ ਥੱਲੇ ਪਿਆ ਵੀ ਚੀਕਾਂ ਮਾਰਦਾ, ਥੱਲੇ ਪਏ ਚੀਕਾਂ ਮਾਰਨ ਵਾਲੀ ਗੱਲ ਆ ਵੀ ਇੱਕ ਪਾਸੇ ਤਾਂ ਅਸੀਂ ਕਹਿੰਦੇ akali dal ਤਾਂ ਮੁੱਕ ਗਿਆ ਜੀ, akali dal ਤਾਂ ਫਲਾਨਾ ਹੋ ਗਿਆ ਜੀ, ਆਹ ਗੱਲਾਂ ਕਰਦੇ।
ਹੂੰ
ਦੂਜੇ ਪਾਸੇ ਅਸੀਂ ਕਹਿੰਦੇ ਆ ਵੀ ਜਿਹੜਾ ਕੁਛ ਹੈਗਾ ਹੀ akali dal ਆ, ਸਾਨੂੰ ਡਰ ਹੀ akali dal ਲੱਗਦਾ। ਮੈਂ ਸ਼੍ਰੋਮਣੀ akali dal ਦੇ ਵਿੱਚ ਜਿਵੇਂ ਆਈ ਆ ਨਾ, ਤੇ ਮੈਨੂੰ ਅੱਜ ਤੋਂ ਵੀਹ ਸਾਲ ਪਹਿਲਾਂ ਜਦੋਂ ਸਰਕਾਰ ਸੀ ਸ਼੍ਰੋਮਣੀ akali dal ਦੀ, ਵੱਡੇ ਬਾਦਲ ਸਾਹਿਬ ਨੇ ਮੈਨੂੰ ਉਦੋਂ ਕਿਹਾ ਸੀਗਾ ਕਿ ਤੁਸੀਂ akali dal ਚ ਆ ਜਾਓ। ਮੈਂ ਬਹੁਤ ਯੰਗ ਸੀਗੀ ਉਦੋਂ, ਠੀਕ ਹੈ, ਤੇ ਮੈਂ ਆਂਗਣਵਾੜੀ ਵਰਕਰਾਂ ਲਈ ਕੰਮ ਕਰਦੀ ਸੀਗੀ।
ਜੀ।
ਮੈਂ ਮੈਂ ਉਹਨਾਂ ਨੂੰ ਮਨਾ ਕੀਤਾ ਸੀ ਵੀ ਨਹੀਂ, ਮੈਂ akali dal 'ਚ ਨਹੀਂ ਆਉਣਾ, ਨਾਲੇ ਸਰਕਾਰ ਸੀਗੀ ਵੀ ਨਹੀਂ, ਮੈਂ ਤਾਂ ਆਪਦੀਆਂ ਵਰਕਰਸ ਲਈ ਕੰਮ ਕਰਨਾ, ਮੈਂ ਨਹੀਂ ਆਉਣਾ। ਹੁਣ ਜਦੋਂ ਮੈਂ akali dal ਦੇ ਵਿੱਚ ਆਈ ਹਾਂ ਨਾ, ਉਦੋਂ ਵੀ ਮੈਂ ਸੇਵਾ ਕਰਦੀ ਸੀ ਵਰਕਰਸ ਦੀ, ਅੱਜ ਵੀ ਮੈਂ akali dal 'ਚ ਸੇਵਾ ਕਰਨ ਆਈ ਹਾਂ। ਸੱਚੇ ਮਨੋਂ ਮੈਂ ਕਹਿੰਦੀ ਹਾਂ ਕਿ ਮੈਂ ਸੇਵਾ ਕਰਨ ਵਾਸਤੇ ਆਈ ਹਾਂ।
ਜੀ
ਪਾਰਟੀ ਜਿੱਥੇ ਵੀ ਮੈਨੂੰ ਪਾਰਟੀ ਨੇ ਮੈਨੂੰ ਹੁਕਮ ਕੀਤਾ, ਜਿੱਥੇ ਵੀ ਕਿਹਾ ਵੀ ਤੁਸੀਂ ਇੱਥੇ ਖੜੋ, ਆਹ ਕੰਮ ਦੀ ਲੋੜ ਹੈਗੀ ਆ, ਸਰਕਾਰ ਕਿਹਦੀ ਹੋਊਗੀ?
ਹੂੰ
ਸਾਡੀ ਹੋਊਗੀ ਨਾ, ਪਾਰਟੀ ਦੀ ਹੋਊਗੀ, ਸਾਡੀ ਸਰਕਾਰ ਹੋਊਗੀ ਨਾ।
ਬੀ ਬੀ ਜੀ ਜੀ bjp ਨਾਲ ਸਮਝੌਤਾ ਹੋਊ ਕਿ ਨਾ ਹੋਊ?
ਇਹਦੇ ਬਾਰੇ ਨਹੀਂ ਮੈਂ ਕੁਝ ਕਹਿ ਸਕਦੀ।
ਤੁਸੀਂ ਪ੍ਰਧਾਨ ਹੋ ਜੀ ਇਸਤਰੀ ਵਿੰਗ ਦੇ, ਤੁਹਾਡੇ ਕੋਲੇ ਜਾਣਕਾਰੀ ਹੋਊਗੀ,
ਹਾਂ, ਨਹੀਂ ਨਹੀਂ, ਇਸਤਰੀ ਵਿੰਗ ਨਹੀਂ ਨਹੀਂ ਇੱਦਾਂ ਮੈਂ ਇਸਤਰੀ ਵਿੰਗ ਦੀ ਪ੍ਰਧਾਨ ਤਾਂ ਹੈਗੀ ਆ, ਪਰ ਮੈਂ ਜਿਹੜੀ ਪਾਰਲੀਮੈਂਟ ਦੇ ਵਿੱਚ ਜਿਹੜੀ, ਸੌਰੀ, ਆਪਣੀ ਜਿਹੜੀ ਪਾਰਲੀਮੈਂਟਰੀ ਕਮੇਟੀ ਬਣੀ ਹੈ ਜਿਹਨੇ ਫੈਸਲੇ ਲੈਣੇ, ਮੈਂ ਉਹਦੀ ਮੈਂਬਰ ਨਹੀਂ ਹੈਗੀ, ਠੀਕ ਹੈ।
ਤੁਹਾਡੀ ਰਾਏ ਲੈਂਦੇ ਹੋਣਗੇ ਕਿ ਜੀ।
ਮੈਂ ਕੋਰ ਕਮੇਟੀ ਮੈਂਬਰ ਹਾਂ, ਪਰ ਜਿਹੜੇ ਇਸ ਤਰ੍ਹਾਂ ਦੇ ਫੈਸਲੇ ਲੈਣੇ, ਰਾਜਨੀਤਿਕ ਫੈਸਲੇ ਲੈਣੇ ਆ ਜਿਹੜੀ ਕਮੇਟੀ ਨੇ, ਮੈਂ ਉਹਦੀ ਮੈਂਬਰ ਨਹੀਂ ਹੈਗੀ।
ਹੂੰ
ਸੋ ਇਸ ਕਰਕੇ ਮੈਂ ਇਹਦੇ ਤੇ ਨਹੀਂ ਕੋਈ ਸਟੇਟਮੈਂਟ ਦੇ ਸਕਦੀ ਵੀ ਫੈਸਲਾ ਹੋਊਗਾ ਕਿ ਨਹੀਂ ਹੋਊਗਾ।
ਜੀ। ਪੰਜ ਮੈਂਬਰੀ ਕਮੇਟੀ ਦਾ ਭਵਿੱਖ ਕੀ ਹੈ ਰਾਜਨੀਤੀ ਦੇ ਵਿੱਚ? ਤਰਨ ਤਾਰਨ ਚੋਣ ਤੁਸੀਂ ਦੇਖੀ ਹੈ, ਤੁਹਾਡੇ ਅੰਦਾਜ਼ੇ ਲੱਗੇ ਹੋਣਗੇ ਕਿ ਕੀ ਭਵਿੱਖ ਹੋਊਗਾ? ਚੈਲੰਜ ਹੋ ਸਕਦਾ akali dal ਦੇ ਲਈ ਪੰਜ ਮੈਂਬਰੀ ਕਮੇਟੀ ਰਾਜਨੀਤਿਕ ਤੌਰ ਤੇ?
ਨਹੀਂ, ਬਿਲਕੁਲ ਵੀ ਨਹੀਂ। ਉਹ ਤਾਂ ਤੁਸੀਂ ਸਾਰਿਆਂ ਨੇ ਦੇਖ ਲਿਆ ਨਾ ਕਿ ਉਹ ਜਿਹੜਾ ਹੁਣ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚੋਂ ਕਿੱਥੋਂ ਕਿੰਨੀਆਂ ਵੋਟਾਂ ਤੋਂ ਕਿੰਨੀਆਂ ਤੇ ਆ ਗਏ, ਠੀਕ ਹੈ।
ਹੂੰ
ਤੇ ਉੱਥੋਂ ਪੱਲੇ ਕੀ ਆ ਉਹਨਾਂ ਦੇ? ਕੁਛ ਨਹੀਂ ਹੈਗਾ। ਉਹ ਤਾਂ ਸਿਰਫ ਇਹ ਸੀਗਾ ਕਿ ਇੱਕ ਇੱਦਾਂ ਦੀ ਸਾਰੀਆਂ ਪਾਰਟੀਆਂ ਵੱਲੋਂ ਨਿਸ਼ਾਨਾ ਕੀ ਸਰਦਾਰ ਸੁਖਬੀਰ ਸਿੰਘ ਬਾਦਲ, ਠੀਕ ਹੈ, ਆਪਦੇ ਬੰਦਿਆਂ ਦਾ ਵੀ ਇਹੀ ਨਿਸ਼ਾਨਾ ਸੀ ਵੀ ਕਿਵੇਂ ਨਾ ਕਿਵੇਂ ਇਹਨਾਂ ਨੂੰ ਪਾਸੇ ਕਰਕੇ ਆਪਾਂ ਸ਼੍ਰੋਮਣੀ akali dal ਤੇ ਕਾਬਜ਼ ਹੋਈਏ।
ਜੀ
ਇਹ ਇੱਕ ਸਿਰਫ ਇਹ ਇੱਦਾਂ ਦੀ ਇੱਕ ਲੜਾਈ ਸੀ ਜਿਹਦੇ 'ਚ ਉਹਨਾਂ ਨੇ ਵੀ ਏਜੰਸੀਆਂ ਮਗਰ ਲਾ ਕੇ ਜਿਹੜਾ ਇਹ ਸਾਰਾ ਕੁਝ ਤਾਮਝਾਮ ਕੀਤਾ, ਪਰ ਹੁਣ ਉਹ ਉਹ ਫੇਲ ਹੈ। ਉਹ ਸ਼੍ਰੋਮਣੀ akali dal ਜਿਹੜਾ ਸਰਦਾਰ ਸੁਖਬੀਰ ਸਿੰਘ ਦੀ ਅਗਵਾਈ 'ਚ ਕੰਮ ਕਰ ਰਿਹਾ, ਉਹੀ akali dal ਹੈ, ਉਹੀ ਕੰਮ ਕਰੂਗਾ।
ਜੀ
ਉਹਨਾਂ ਨੂੰ ਮੈਂ ਤਾਂ ਇੱਥੋਂ ਤੱਕ ਕਹਿ ਰਹੀ ਹਾਂ ਵੀ ਉਹਨਾਂ ਨੂੰ ਇਹਦੇ 'ਚ ਹੀ ਆਉਣਾ ਪੈਣਾ ਤੇ ਆਉਣਗੇ ਵੀ।
ਲੈ ਲਓਗੇ ਤੁਸੀਂ ਵਾਪਸ ਉਹਨਾਂ ਨੂੰ?
ਤੇ ਉਹ ਤਾਂ ਪ੍ਰਧਾਨ ਜੀ ਫੈਸਲਾ ਕਰਨਗੇ। ਪਹਿਲਾਂ ਵੀ ਤਾਂ ਆਏ ਸੀ, ਪਹਿਲਾਂ ਵੀ ਤਾਂ ਆਏ ਸੀ ਬੀਬੀ, ਹਾਂ, ਬੀਬੀ ਜਗੀਰ ਕੌਰ ਪਹਿਲਾਂ ਵੀ ਤਾਂ ਹੈ ਨਹੀਂ ਸੀ, ਫੇਰ ਆ ਗਏ ਸੀ, ਹੁਣ ਫੇਰ ਚਲੇ ਗਏ, ਹਨਾ।
ਮਤਲਬ ਆਉਂਦੇ ਜਾਂਦੇ ਰਹਿੰਦੇ ਨੇ, ਆਏ ਸੀ ਫਿਰ ਚਲੇ ਗਏ। ਜੀ
ਉਹ ਇਹ ਤਾਂ ਇੱਕ politics ਆ, ਠੀਕ ਹੈ ਨਾ।
ਜੀ
ਤੇ ਉਹ ਉਹਨਾਂ ਨੇ ਆਪਦਾ ਵੇਖ ਲਿਆ ਵੀ ਸਾਡੇ 'ਚ ਕਿੰਨਾ ਕੁ ਜ਼ੋਰ ਹੈਗਾ, ਲਾ ਕੇ ਦੇਖ ਲਿਆ।
ਜੀ
ਹੁਣ ਫਿਰ ਚੱਲ ਜਦੋਂ ਨਹੀਂ ਲੱਗਿਆ ਤਾਂ ਫਿਰ ਵਾਪਸ ਹੀ ਫੇਰ ਹੋ ਜਾਣੀ ਹੈ।
ਜੀ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, Thank you, ਮਿਹਰਬਾਨੀ, ਧੰਨਵਾਦ ਤੁਸੀਂ ਪਹੁੰਚੇ, ਮਿਹਰਬਾਨੀ।
ਜੀ ਤੁਸੀਂ ਦੇਖ ਰਹੇ ਸੀ yaad with Punjab ਚੈਨਲ ਦੇ ਉੱਤੇ ਪੋਲੀਟੀਕਲ ਇੰਟਰਵਿਊ। ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਕਿਸੇ ਨਵੀਂ ਸ਼ਖਸੀਅਤ ਨਾਲ ਫਿਰ ਤੁਹਾਡੇ ਸਨਮੁਖ ਹੁੰਨੇ ਆ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।